ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ, ਚੱਲ ਰਹੀ ਬਾਈ ਕਣਕ ਦੀ ਬਿਜਾਈ। ਵੱਢ ਲਏ ਇੱਧਰ ਆਪਾਂ ਨੇ ਦੋ ਪੰਡਾਂ ਬਰਸੀਨ ਦੀਆਂ, ਬਾਈ ਆਇਆ ਨਾਲ।
ਸਤਿ ਸ਼੍ਰੀ ਅਕਾਲ ਜੀ। ਇੱਧਰ ਇੱਧਰ ਜੱਗੇ ਤੇ ਬੂਟਿਆਂ ਦੇ ਨਾਲ ਨਾਲ ਦੇਖ ਲੈ ਗਿੱਲ ਪੂਰੀ ਆ ਸੌਰੇ ਕਰਕੇ।
ਸੌਰੇ ਕਰਕੇ। ਹਾਂ, ਬਾਕੀ ਬਾਈ ਬਿਜਾਈ ਲੱਗੇ ਹੋਏ ਆ, ਅੱਜ ਬੀਜ ਹੋ ਜਾਣੇ ਆਪਣੇ ਸਾਢੇ ਕੁ ਛੇ ਕਿੱਲੇ ਬੀਜ ਹੋ ਜਾਣੇ ਹਨਾ, ਤੇ ਰਹਿ ਜਾਣੇ ਸੱਤ ਕਿੱਲੇ ਰਹਿ ਜਾਣੇ ਤੇ ਬਾਅਦ।
ਹਾਂ, ਸਾਰੀ ਬਈ ਬਾ ਹੁਣ ਹੱਥ ਨਾਲੇ ਬੀਜਣੀ ਪੈਣੀ ਆ।
ਹੂੰ
ਡਾਇਆ ਵੀ ਸਾਰਾ ਹੱਥ ਨਾਲੇ ਛੱਡਦੇ ਆ। ਮਸ਼ੀਨ ਕੁਛ ਆਪਣੇ ਟਰੈਕਟਰ ਦਾ ਜਿੱਦਣ ਨਗਰ ਕੀਰਤਨ ਤਾਂ ਉਹ ਲਿਫਟ ਥੋੜੀ ਜਿਹੀ ਚੱਕਣ ਤੇ ਆਵਾਜ਼ ਕਰਨ ਲੱਗ ਗਿਆ ਤਾਂ ਉਹ ਫਿਰ ਜਾਏ ਨਹੀਂ ਹੋਇਆ। ਫਿਰ ਅਸੀਂ ਰਿਸਕ ਕਰਕੇ ਰੱਖੀ ਨਹੀਂ, ਚੱਕਦਾ ਉਹਨੇ ਪਤਾ ਨਹੀਂ ਲੈਣੀ ਸੀ ਮਸ਼ੀਨ ਅਸੀਂ ਰੱਖੀ ਨਹੀਂ।
ਨਹੀਂ ਨਹੀਂ, ਚੱਕ ਲੈਣੀ।
ਕੁਛ ਖੇਤ 'ਚ ਗਿੱਲ ਘੱਟ ਆ ਸਾਰਿਆਂ 'ਚ ਬਾਈ, ਫਿਰ ਰਿਸਕ ਵਾਲਾ ਕੰਮ ਹੋ ਜਾਣਾ ਤੇ ਕਿਉਂਕਿ ਜੇ ਮਸ਼ੀਨ ਰੱਖਦੇ ਆ ਬੀਜ ਸੁੱਕਾ ਪਾਣਾ ਪੈਣਾ ਵਿੱਚ ਤੇ ਕਿਉਂਕਿ ਰੂਟਾਵੇਟਰ ਨੇ ਕਿੰਨਾ ਕੁ ਵੱਟਣਾ, ਉਹ ਚਾਰ ਉਂਗਲ ਪੱਟਣਾ, ਤਿੰਨ ਉਂਗਲ ਹੈ, ਜਾਂ ਤਾਂ ਪਹਿਲਾਂ ਤਵੀਆਂ ਨਾਲ ਪਾੜ ਪਾਏ ਹੋਵੇ ਤੇ ਉਹਦੇ ਕਰਕੇ ਗਿੱਲ ਘੱਟ ਦੀ।
ਹੂੰ ਲੇਟ ਹੋ ਗਏ। ਹੂੰ
ਸਾਰਾ ਬੀਜ ਬਾਈ ਭਿਉਂ ਕੇ ਬੀਜ ਰਹੇ ਆ ਜਿੰਨਾ ਵੀ ਹੈਗਾ ਸਾਰਾ।
ਗਿੱਲਾ ਕਰ ਕਰ।
ਪਹਿਲਾਂ ਡਾਏ ਦਾ ਵੀ ਹੱਥ ਨਾਲ ਛਿੱਟਾ ਦਿੰਦੇ ਆ ਤੇ ਬੀਜ ਦਾ ਵੀ, ਮਤਲਬ ਉਹੀ ਜਿੰਨਾ ਕੁ ਆਰਾਮ ਨਾਲ ਸੱਤ ਦੋ ਤਿੰਨ ਕੁ ਕਿੱਲੇ ਬੀਜ ਹੁੰਦੇ ਦਿਹਾੜੀ ਦੇ ਹੈਂ, ਤਿੰਨ ਚਾਰ ਕਿੱਲੇ ਉਨੇ ਕੁ ਜਿੰਨਾ ਕੁ ਬੀਜ ਭਿਉਂ ਹੁੰਦਾ।
ਹੂੰ
ਕਿਉਂਕਿ ਐਂ ਹੁੰਦਾ ਫਿਰ ਬੀਜ ਜੇ ਜ਼ਿਆਦਾ ਭਿਉਂ ਲਈਏ ਇਕੱਠਾ ਬੀਜ ਨਾ ਹੋਵੇ, ਬੀਜ ਵੀ ਖਰਾਬ ਹੁੰਦਾ ਏ।
ਬਾਕੀ ਹੂੰ
ਉਹੀ ਚ ਤਿੰਨ ਕੁ ਘੰਟੇ ਬਾਈ ਭਿਉਂ ਕੇ ਰੱਖਦੇ ਆ, ਤਿੰਨ ਚਾਰ ਕੁ, ਤੇ ਉਹ ਤੋਂ ਬਾਅਦ ਕੱਢ ਕੇ। ਪਰ ਇੱਕ ਗੱਲ ਆ ਬੀਜ ਦਾ ਇਹ ਕਿ ਉਹਦਾ ਛਿੱਟਾ ਬਹੁਤ ਵਧੀਆ ਹੁੰਦਾ ਏ ਗਿੱਲੇ ਦਾ, ਜਾਂ ਦਾਣਾ ਦਾਣਾ ਕੱਲਾ ਕੱਲਾ ਹੋ ਜਾਂਦਾ, ਜੰਮਦਾ ਵੀ ਫਿਰ ਦਾਣਾ ਦਾਣਾ ਏ, ਕੱਲਾ ਕੱਲਾ ਦਾਣਾ ਜੰਮਣਾ।
ਗਿੱਲੇ ਦਾ, ਹਾਂ ਦਾਣਾ ਦਾਣਾ ਗਿਰ ਜਾਂਦਾ, ਦਾਣਾ ਦਾਣਾ। ਬਾਕੀ ਹੁਣ ਕੋਈ ਰੁਕਾਵਟ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ ਗਿੱਲਾ ਕਰਿਆ ਵੀ ਵੀ ਜੰਮੂਗਾ ਨਹੀਂ ਵੀ।
ਹਾਂ, ਤੇ ਤੁਹਾਨੂੰ ਦਿਖਾਉਂਗੇ ਬਾਅਦ ਚ ਜੰਮੀ ਵੀ ਦਿਖਾਉਂਗੇ ਤੁਹਾਨੂੰ, ਬਾਬਾ ਕਿਰਪਾ ਕਰੇ।
ਹਾਂ
ਬਾਕੀ ਉਹਦੇ ਹੱਥ ਆ ਬਾਈ, ਜਮਾਉਣੀ ਤਾਂ ਉਹਨੇ ਆ, ਸੁੱਕੇ 'ਚ ਵੀ ਗਿੱਲੇ 'ਚ ਵੀ ਸਭ ਕਿਤੇ ਜਮਾ ਦੇਣੀ ਜਿਹਨੇ ਜਮਾਣੀ ਆ ਹੈਂ।
ਹੂੰ ਹੂੰ
ਬਾਕੀ ਆਪਣਾ ਹੱਥ ਦਾ ਆਪਣਾ ਕੰਮ ਤਾਂ ਮਿਹਨਤ ਕਰਨਾ ਹੈ, ਆਪਾਂ ਤਾਂ ਮਿਹਨਤ ਕਰਕੇ ਬੀਜ ਦੇਣੇ।
ਬਾਕੀ ਜਿਹੜੇ ਬਾਈ ਬਾਕੀ ਜਿਹੜੇ ਅੱਜ ਖੇਤ ਬੀਜ ਤੇ ਆਪਾਂ ਨੇ, ਇਹਨਾਂ ਨੇ ਵੱਟਾਂ ਪਾ ਦੇਣੀਆਂ ਅੱਜ ਤੇ ਸਪਰੇਅ ਕਰਾ ਦੇਣੀ ਅੱਜ।
ਹੂੰ ਹਾਂ,
ਸਪਰੇਅ ਲਿਆਂਦੀ ਆਪਾਂ ਨੇ ਅਵਕੀਰਾ ਤੇ ਉਹ ਕਰਾ ਦੇਣੀ, ਉਹ ਨਾਲ ਦੀ ਨਾਲ ਕਰਾ ਦੇਣੀ।
ਉਹ ਕੀਰਾ ਲਿਆਂਦੀ ਬਾਈ ਤੇ ਹਾਂ
ਜਿਹੜੇ ਰਹਿ ਗਏ ਉਹ ਇਕੱਠੀ ਦੋ ਦਿਨ ਠਹਿਰ ਕੇ ਹੋ ਜਾਊਗੀ। ਹੁਣ ਇਹ ਆ ਨਾ ਫਿਰ ਤਿੰਨ ਦਿਨ ਹੁੰਦੀ ਆ ਇਹਦਾ ਟਾਈਮ।
ਹਾਂ ਫਿਰ ਆਏ ਆ ਬਾਈ। ਹਾਂ, ਦੋ ਵਿੱਚ ਜਿਹੜੇ ਕੁਛ ਕੁ ਖੇਤ ਆ ਉਹਨੂੰ ਦੂਜਾ ਤੀਜਾ ਦਿਨ ਹੋ ਜਾਣਾ ਅੱਜ।
ਦੋ ਕੀ ਕਿੱਲਾ ਪਰਸੋਂ ਜਿਹੜਾ ਬੀਜਿਆ ਤਾਂ ਉਹ ਵਾਲਾ, ਉਹ ਪਰਾਂ ਜਿਹੜਾ ਉਹਨੂੰ ਤੀਜਾ ਦਿਨ ਆ, ਬਹੱਤਰ ਚ ਕਰਨੀ ਆ।
ਹਾਂ ਵੀ ਤੀਜਾ ਦਿਨ ਆ ਉਹਨੂੰ ਬਹੱਤਰ ਘੰਟੇ 'ਚ ਕਰਨੀ ਹੁੰਦੀ ਆ ਤੇ ਤਾਂ ਕਰਕੇ।
ਬਾਕੀ ਨੂੰ ਤਾਂ ਹਲੇ ਅੜਤਾਲੀ ਚੌਵੀ ਚੌਵੀ ਉਹ ਟੱਪੇ ਹਲੇ ਤਾਂ ਬਾਕੀ ਨੂੰ ਤਾਂ।
ਹਾਂ ਨਹੀਂ ਤਾਂ ਵੀ ਪਹਿਲਾਂ ਹੋ ਜਾਵੇ ਜਿੰਨੀ ਛੇਤੀ ਆ ਫਾਇਦਾ ਏ।
ਹਾਂ, ਜਿੰਨੀ ਛੇਤੀ ਉਹਨੇ ਵਧੀਆ ਹੀ ਆ।
ਜਾਂ ਡੱਕਾ ਤੁਰ ਪਿਆ ਹੋ ਗਿਆ ਬਾਹਰ ਮਾੜਾ ਜਿਹਾ ਆ ਗਿਆ ਫਿਰ ਕੰਮ ਨਹੀਂ ਨਾ ਉਹਨਾਂ ਕਰਨਾ ਉਹਨੇ, ਕਿ ਨਹੀਂ।
ਹੂੰ ਅਸੀਂ ਛਿੱਟਾ ਦੇ ਜਾਂਦਾ ਬਾਈ ਪਹਿਲਾਂ ਬੀਜ ਦਾ, ਤੇ ਡੈਡੀ ਲੱਗਿਆ ਵਾਹੁਣ ਹੁਣ
ਉਰੇ ਦਾ ਬਾਈ ਆਹ ਮੋਟਰ ਦਾ ਆਪਣਾ ਕੰਪਲੀਟ ਹੋ ਜਾਣਾ ਅੱਜ।
ਆਹ ਖੇਤ ਖਮ ਉਹ ਹੋ ਜਾਣਾ।
ਉਰੇ ਇੱਕ ਕਿੱਲਾ ਦਾ ਜਵੀ ਦਾ ਬੀਜਤਾ ਜੀ ਉੱਪਰਲਾ ਆਪਾਂ ਨੇ ਸਾਰਾ ਦਿਖਾਇਆ ਵਾ ਤੁਹਾਨੂੰ।
ਹੂੰ ਅੱਧਾ ਕਿੱਲਾ ਬਰਸੀਨ ਦਾ ਉਰੇ।
ਤੇ ਬਾਕੀ ਇੱਕ ਦੋ ਤਿੰਨ ਚਾਰ ਪੰਜ, ਪੰਜ ਕਿੱਲੇ ਹੋ ਜਾਣੇ ਕਣਕ ਦੇ ਉਰੇ, ਠੀਕ ਹੈ ਜੀ।
ਹੂੰ
ਤੇ ਅੱਧਾ ਕਿੱਲਾ ਬਰਸੀਨ ਦਾ ਹੈ। ਬਾਕੀ ਉੱਧਰ ਰਹਿ ਜਾਣੀ ਆਪਣੀ, ਉੱਧਰ ਵੀ ਜਿਹੜੀ ਝੱਲੀਆਂ ਵਾਲੀ ਆਪਣੀ ਖੂਹ 'ਚ, ਉਹਦੇ ਵਿੱਚ ਦੋ ਕਿੱਲੇ ਬੀਜੇ ਵੇ ਆਪਾਂ ਨੇ, ਉਹ ਵੀ ਛਿੱਟਾ ਦਿੱਤਾ ਤਾ ਭਿਉਂ ਕੇ।
ਤੇ ਤਿੰਨ ਕਿੱਲੇ ਉੱਥੇ ਰਹਿ ਜਾਣੇ, ਬਾਕੀ ਆਪਣੀ ਸ਼ੈਲਰ ਵਾਲੀ ਰਹਿ ਜਾਣੀ। ਅੱਜ ਬਾਕੀ ਦੇਖਦੇ ਸੀ ਭਿਓਈ ਵੀ ਆ, ਉਹ ਝੱਲੀਆਂ ਵਾਲੀ ਲਵੇਟ ਦੇਣੀ ਅੱਜ ਛਿੱਟਾ ਦੇ ਕੇ।
ਬਾਕੀ ਕਣਕ ਤਾਂ ਸਾਡੀ ਲੇਟ ਹੋ ਗਈ ਹੋ ਗਈ ਸਾਡਾ ਬਰਸੀਨ ਪਹਿਲਾਂ ਹੋ ਗਿਆ
ਹਾਂ, ਬਰਸੀਨ ਬਹੁਤ ਕੀਤਾ ਹੈ ਬਾਈ।
ਹੈਂ। ਲੋਕਾਂ ਨੇ ਕਣਕਾਂ ਪਹਿਲਾਂ ਬੀਜਤੀ, ਸਾਡੇ ਬਰਸੀਨ ਅਗੇਤਾ ਹੋ ਗਿਆ, ਸਾਰੇ ਪਿੰਡ ਨੇ ਖਾ ਲਿਆ ਉਹਦੇ।
ਹਾਂ, ਸਾਗ ਸਾਰੇ ਪਿੰਡ ਨੇ ਸਾਗ ਖਾ ਲਿਆ। ਹਾਂ
ਹੋਰ ਹੋਇਆ ਨਹੀਂ ਹਲੇ ਤਕਰੀਬਨ ਕਿਸੇ ਦਾ, ਛੋਟਾ ਛੋਟਾ ਏ।
ਬਾਈ, ਹੈ ਵੀ ਨਹੀਂ ਹਰਿਆਈ ਆਪਣੇ ਮਾ ਮੁੱਕੀ ਨੂੰ ਵੀ ਡੇਢ ਮਹੀਨਾ ਹੋ ਗਿਆ, ਡੇਢ ਦੋ ਮਹੀਨੇ ਹੋ ਗਏ ਤੇ ਬਾਈ ਅਚਾਰੇ ਚੱਲਦਾ ਤਾ, ਗੱਠਾਂ ਮੁੱਲ ਦੀਆਂ ਲਿਆ ਲਿਆ ਕੇ ਅਚਾਰੇ ਚੱਲਦਾ ਤਾ।
ਹਾਂ ਹੂੰ ਚਾਰ ਚੱਲਦਾ
ਹੁਣ ਡੈਡੀ ਕਹਿੰਦਾ ਵੀ ਗਾਂਹ ਨੂੰ ਉਹ ਕਰਨਾ, ਜਵੀ ਬੀਜੀ ਆ, ਕਹਿੰਦਾ ਮੱਕੀ ਬੀਜਣੀ, ਅਚਾਰ ਪਾਣਾ ਹੈ ਅੱਗੇ ਨੂੰ ਹੈ।
ਮੱਕੀ ਦਾ, ਮੱਕੀ ਦਾ ਚਾਰ।
ਹਾਂ, ਕਿੱਲੇ ਦਾ ਮੈਂ ਕਹਿੰਦਾ ਅੱਧੇ ਕਿੱਲੇ ਦਾ ਹੀ ਬਹੁਤ ਹੈ ਯਾਰ ਅੱਧੇ ਬੱਕਰੀਆਂ ਬੱਕਰੀਆਂ ਵਾਸਤੇ ਤਾਂ।
ਨਾ ਨਾ ਕੀਲੇ ਦਾ ਨਾ ਨਾ, ਜੇ ਵੱਧ ਗਿਆ ਫਿਰ ਕਿਆ ਹੋਇਆ, ਡੰਗਰਾਂ ਨੂੰ ਪਾ ਦੇ ਯਾਰ, ਮੈਂ ਸਾਨੂੰ ਪਾ ਦੇ ਗਏ ਨੂੰ, ਵਧੀਆ ਹੀ ਚੀਜ਼ ਆ।
ਹਾਂ ਹੂੰ ਆਹੋ, ਜੀਰੀ ਤਾਂ ਲੱਗਣੀ ਓ ਆ ਫਿਰ ਜਾ ਕੇ, ਜੀਰੀ ਉਹ ਲੱਗਣੀ ਬਾਅਦ ਚ ਜਾ ਕੇ, ਅਗੇਤੀ ਲੱਗ ਜੂਗੀ ਸੌਂਕਾ ਦੇ ਉਹਦੇ ਚ।
ਹੂੰ ਕੋਈ ਚੱਕਰ ਨਹੀਂ। ਉਹ ਪਰਲਾ ਆਪਾਂ ਨੇ ਬਈ ਜਵੀ ਦਾ ਬੀਜਤਾ, ਉਹ ਇੱਕ ਕਿੱਲਾ ਪੂਰਾ ਏ।
ਹੂੰ ਉਹ ਵੀ ਭਿਉਂ ਕੇ ਬੀਜਿਆ ਬਾਈ।
ਆ ਉੱਪਰ ਜਿਹੜੀ ਵੱਟ ਪਈ ਹੋਈ ਆ ਖੇਤ, ਉਹ ਵੀ ਭਿਉਂ ਕੇ ਬੀਜਿਆ ਮੋਟਰ ਦੇ ਲਾਗ। ਬਾਕੀ ਹੁਣ ਪਾਉਣਾ ਹੀ ਆਪਾਂ ਨੇ ਬੱਟਾਂ, ਖੇਤ ਬਾਹ ਹੋਏ ਤੇ ਤੇ ਬੱਟਾਂ ਪਾ ਕੇ ਸਪਰੇਅ ਕਰਾਉਣੀ।
ਹੂੰ ਬਾਕੀ ਇੰਨਾ ਬਾਈ ਸੌਰੇ ਦਾ ਫਰਕ ਆ, ਉਰੇ ਤੱਕ ਦੇਖ ਲਓ ਕਿੰਨੇ ਸਿਆੜ ਆ ਗਏ। ਇੰਨਾ ਇੰਨਾ ਬੂਟਾ ਮਾਰ ਕਰਦਾ ਉਰੇ ਤੱਕ ਫਸਲ।
ਬੱਦੇ ਆ ਛਾਵਾਂ ਦੇਖ ਹਲੇ ਕਿੱਥੇ ਤੱਕ ਆ।
ਉਹ ਤਾਂ ਛਾਵਾਂ ਤਾਂ ਛਾਵਾਂ ਏ, ਊਂ ਮਾਰੇ ਉਰੇ ਤੱਕ ਮਾਰ ਜ਼ਿਆਦਾ ਕਰਦਾ ਇੰਨੀ ਮਾਰ, ਘੱਟੋ ਘੱਟ ਤਿੰਨ ਚਾਰ ਸਿਆੜ ਹੋ ਗਏ ਰੋਟਾਵੇਟਰ ਹੈ ਹੈ ਪੱਚੀ ਫੁੱਟ ਏਰੀਆ ਆਰਾਮ ਨਾਲ ਬਾਈ।
ਆ ਸੌਰਾ ਹਾਂ ਵੀਹ ਪੱਚੀ ਫੁੱਟ ਤਾਂ ਹੈਗਾ, ਵੀਹ ਪੱਚੀ ਪੱਚੀ ਫੁੱਟ
ਨਾਲੇ ਪਹੀ ਤੋਂ ਵੀ ਪਰੇ ਲੱਗੇ ਹੋਏ ਆ, ਪਾਰ ਆ ਪਹੀ ਤੋਂ।
ਪਹੀ ਤੇ ਵੀ ਗਿਆਰਾਂ ਦਸ ਫੁੱਟ
ਹਾਂ ਗੱਬੇ ਦਸ ਗਿਆਰਾਂ ਫੁੱਟ ਦੀ ਪਹੀ ਆ, ਬਾਰਾਂ ਫੁੱਟ ਦੀ, ਉਹ ਤੇ ਅੱਗੇ ਬੂਟੇ ਜਾ ਕੇ ਤਾਂ ਵੀ ਇੰਨਾ ਸ਼ੌਰਾ ਕਰਦਾ।
ਤਾਂ ਵੀ ਆ। ਇਹ ਹੁਣ ਚਾਰ ਸਾਲ ਦੇ ਬੂਟੇ ਹੋ ਗਏ,
ਹਾਂ, ਇਹ ਪੱਟ ਹੋ ਜਾਣੇ, ਚੱਲ ਚਾਰ ਸਾਲ ਚ ਪੱਟ ਹੋ ਜਾਣੇ,
ਹੁਣ ਪੱਟ ਹੋ ਜਾਣੇ। ਆ ਜਾ ਦੋ ਸਾਲ ਮੌਜ ਨਹੀਂ, ਦੋ ਸਾਲ ਦਾ ਦੋ
ਦੋ ਸਾਲ ਫੇਰ। ਹਾਂ, ਜਦ ਨੂੰ ਛੋਟੇ ਉਹਨਾਂ ਲਾਣੇ ਤਾਂ ਫੇਰ ਉਹਨਾਂ ਨੇ ਹੋਈ ਆ, ਬੂਟੇ ਹੀ ਲਾਉਂਦੇ ਆ ਉਰੇ।
ਬੂਟੇ ਹੀ। ਹੂੰ
ਤੇ ਉਹ ਕਲਮਾਂ ਲਾਈਆਂ ਵੀ ਨਾਲ, ਮੇਰੇ ਹਿਸਾਬ ਨਾਲ ਜਗ੍ਹਾ ਪਟਾ ਦੇਣਗੇ ਉਹ ਕਲਮਾਂ, ਇਹਦੇ ਵਾਸਤੇ ਹੀ ਆ ਹੈ।
ਇਹ ਪਟਾ ਕੇ, ਹਾਂ ਪਟਾ ਦੇਣਾ ਇਹਨਾਂ ਨੇ ਐਕਤੀ, ਤਾਂ ਹੀ ਜਵੀ ਬੀਜੀ ਇਹਨਾਂ ਨੇ, ਕਣਕ ਤਾਂ ਨਹੀਂ ਬੀਜੀ। ਕਹਿੰਦੇ ਅਸੀਂ ਜਵੀ ਵੱਢ ਕੇ ਵੀ ਫਿਰ ਬੂਟੇ ਪਟਾ ਦੇਣੇ।
ਹਾਂ ਚੱਲ ਫਿਰ ਦੋ ਸਾਲ ਤਾਂ ਮੌਜ ਰਹਿੰਦੀ ਆ ਬਾਈ, ਦੋ ਸਾਲ ਬੂਟਾ ਛੋਟਾ ਹੁੰਦਾ ਏ।
ਹੂੰ ਫੇਰ ਰਹਿੰਦੀ ਆ, ਦੋ ਸਾਲ ਬਾਅਦ ਛੌਰਾ ਜ਼ਿਆਦਾ ਕਰਨ ਲੱਗ ਜਾਂਦਾ।
ਹਾਂ ਹਾਂ
ਚੱਲ ਬਾਈ ਇਹ ਬੰਨੀਏ ਪੰਡਾ ਬਾਈ।
ਤੇ ਐਂ ਤਾਂ ਕਣਕ ਦਾ ਕੋਈ ਉਹ ਨਹੀਂ, ਕਣਕ ਦਾ ਵੈਸੇ ਮੌਸਮ ਠੰਡ ਹੁਣੇ ਪੈਣ ਲੱਗੀ ਆ, ਪਹਿਲਾਂ ਮੌਸਮ ਜਿਹਾ ਹੈ ਵੀ ਨਹੀਂ ਤਾਂ ਹੈ ਠੰਡ ਥੋੜੀ ਗਿੱਲ ਸੁੱਕ ਦਾ ਥੋੜਾ ਚੱਕਰ ਦਾ, ਖੇਤ ਥੋੜਾ ਗਿੱਲ ਘੱਟ ਤੀ, ਨਹੀਂ ਤਾਂ ਤਾਂ ਕਹਿੰਦੇ ਆਪਾਂ ਵੀ ਗਿੱਲ ਦਾ ਟਾਈਮ ਨਾਲ ਬੀਜ ਹੋ ਜਾਂਦੀ ਵਧੀਆ ਤੀ।
ਹੂੰ ਨਰਮ ਤੇ ਚੱਲ। ਹੂੰ
ਵੈਸੇ ਟਾਈਮ ਵਧੀਆ ਮੇਰੇ ਹਿਸਾਬ ਨਾਲ ਹੋਣਾ ਕਣਕ ਦਾ ਜੇ ਆ, ਸਹੀ ਟਾਈਮ ਆ ਬੀਜ ਹੋ ਰਹੀ ਆ ਜਿਹੜੀ।
ਠੰਡ ਦਾ। ਹੂੰ ਚੱਲ ਚੱਲ ਦੋ ਚਾਰ ਦਿਨ ਲੇਟ ਆਪਾਂ ਜਾਣੀ ਕਿ ਨੂੰ ਐ ਵੀ ਠੰਡ ਦੇ ਵਿੱਚ ਜਿਹੜੀ ਜੰਮਣੀ ਕਣਕ ਉਹਦਾ ਫਰਕ ਤਾਂ ਰਹਿਣਾ ਹੀ ਆ ਠੰਡ ਦਾ।
ਹਾਂ ਹਾਂ ਜਿਹੜੀ ਪਹਿਲਾਂ ਵਾਲੀ ਜੰਮੀ ਖੜੀ ਆ ਹੁਣ, ਕਿਉਂਕਿ ਦੋ ਚਾਰ ਦਿਨ ਤੇ ਆ ਠੰਡ ਲੱਗਣ ਲੱਗੀ ਮਾੜੀ ਮੋਟੀ ਜਿਹੜੀ, ਨਹੀਂ ਤਾਂ ਬੜਾ ਠੰਡੇ ਨਹੀਂ ਸੀ।
ਹੂੰ ਹੂੰ ਪਹਿਲਾਂ ਤਾਂ ਊਂ ਧੂਆਂ ਦਾ,
ਹਾਂ, ਪਹਿਲਾਂ ਤਾਂ ਬਾਈ ਖੋਰਾ ਜਿਹਾ ਹੋਇਆ ਪਤਾ ਮੌਸਮ ਖਰਾਬ ਦਾ।
ਹੁਣ ਮੌਸਮ ਸਹੀ ਆ, ਹੁਣ ਦੋ ਦਿਨ ਦੀ ਧੁੱਪ ਵੀ ਵਧੀਆ ਨਿਕਲਦੀ ਆ, ਧੁੱਪ ਵਧੀਆ ਲੱਗ ਰਹੀ ਆ।
ਹਾਂ,
ਚਾ ਬੰਨੀਏ ਲੱਦਦੇ ਆ ਬਾਈ ਹੁਣ, ਫਿਰ ਪਾਉਨੇ ਬੱਟਾਂ ਸਿਰੇ ਲਾ ਦੇਣੇ, ਨਾਲ ਲੱਗਦੀ ਸਪਰੇਅ ਕਰਾ ਦੇਣੀ ਜਿਹੜਾ ਪਰ ਕਰਤੀ।
ਵੱਢ ਲਿਆ। ਹਾਂ, ਬੱਟਾਂ ਕੱਢਣੀਆਂ ਬਾਈ। ਹੂੰ
ਬਾਕੀ ਸ਼ਾਮ ਨੂੰ ਛੱਟਾ ਦਊਂਗੇ ਹੋਰ। ਝੱਲੀਆਂ ਝੱਲੀਆਂ ਦੋ ਕਿੱਲੇ ਬਾਈ ਝੱਲੀਆਂ ਬੀਜਤੇ ਅਸੀਂ।
ਬੱਟਾਂ ਝੱਲੀਆਂ ਵੀ ਆਪਾਂ ਨੇ ਸਪਰੇਅ ਕਰਾ ਦੇਣੀ ਅੱਜ, ਤੇ ਪੰਜ ਕਿੱਲੇ ਉਰੇ ਹੋਣੇ ਹਨਾ, ਦੋ ਸਾਢੇ ਚਾਰ, ਹਾਂ ਸੱਚੀ ਹੋ ਗਿਆ ਸਾਢੇ ਚਾਰ ਉਰੇ ਤੇ ਦੋ ਕਿੱਲੇ ਝੱਲੀਆਂ।
ਹਾਂ ਹਾਂ ਝੱਲੀਆਂ ਵੀ ਸਾਢੇ ਕੁ ਚਾਰ ਕਿੱਲੇ ਉਰੇ, ਸਾਢੇ ਚਾਰ ਕਿੱਲੇ। ਹੂੰ
ਤੇ ਇਹਨਾਂ ਪਰ ਸਪਰੇਅ ਬੱਟਾਂ ਕੱਢ ਕੇ ਕਰਾ ਦੇਣੀ ਬਾਈ। ਬਾਦੀਆਂ ਲੈ ਜਾਈਏ ਘਰ ਨੂੰ, ਬੀਜ ਭਿਓਇਆ ਵਾ ਇਹ।
ਹੂੰ
ਮੈਂ ਪਹਿਲਾਂ ਡਾਏ ਦਾ ਛਿੱਟਾ ਦੇ ਦੇਣਾ ਕਿ ਜਦੇ ਬੀਜ ਦਾ ਦੇ ਦੇਣਾ, ਉਹਨਾਂ ਨੂੰ ਬੀਜ ਕੱਢਿਆ ਹੋਣਾ, ਹਵਾ ਲੱਗ ਜੂਗੀ ਮਾੜੀ ਜਿਹੀ।
ਚਲ ਚੱਲਦੇ ਆ ਬਾਈ, ਮੰਨ ਲਈਏ ਪੰਡਾ
ਦੂਰ ਤੇ ਜੇ ਤੇਰੇ ਗਾਣੇ ਜੇ ਤਵੀਆਂ ਨਾਲ ਪਾੜ ਪਾ ਲੈਂਦੇ ਫਿਰ ਗਿੱਲ ਸੋਹਣੀ ਨਿਕਲ ਜਾਣੀ ਸੀ।
ਨਾ ਬਹੁਤ ਗਿੱਲਾ ਉਹ ਦੇਖ ਹੁਣ ਕਿਹੜੇ ਉਹ ਆ ਵੀ ਸਾਜਰੇ ਸਗੜ ਪਈ ਹੋਈ ਆ, ਹੁਣ ਤਾਂ ਧੁੱਪ ਵੀ ਲੱਗ ਲਿਆ।
ਪਰ ਡਰ ਲੱਗਦਾ ਨਾ ਰਿਸਕ, ਇਹ ਜੰਮੇ ਨਾ ਹੁਣ ਫਿਰ ਕੰਮਣ ਖਰਚਾ ਵੀ ਦੁੱਗਣਾ, ਤਾਂ ਚੱਕਰ ਆ ਹਨਾ।
ਹੁਣ ਤਾਂ ਆ ਖੇਤ ਉਹ ਦੋ ਤਿੰਨ ਕਿੱਲਿਆਂ 'ਚ ਘੱਟ ਦੀ ਐ, ਖੇਤਾਂ ਤਾਂ ਬਹੁਤ ਗਿੱਲਾ।
ਹੂੰ
ਦੋ ਤਿੰਨ ਕਿੱਲਿਆਂ 'ਚ ਫਰਕ ਹੈਗਾ ਵਾ, ਦੋ ਕਿੱਲਿਆਂ 'ਚ ਦੋ ਕਿੱਲੇ ਝੱਲੀਆਂ, ਕਿੱਲਾ ਆਹ ਕਿੱਲਾ ਡੇਢ ਕਿੱਲਾ ਉਰੇ, ਬਾਕੀ ਤਾਂ ਗਿੱਲ ਪੂਰੀ ਆ ਜੀ।
ਹੂੰ ਆਹੋ ਜਿਹੜੇ ਆ ਆਏ ਤਾਂ ਆਪਾਂ ਨੂੰ ਉਹੀ ਹੁੰਦਾ ਜਿਹੜੀ ਪਹਿਲਾਂ ਥੋੜੀ ਸਿੱਧੀ ਵੀ ਜੰਮਦੀ ਹੈ ਨਾ, ਬਾਅਦ ਚ ਖੇਤ ਉੱਕਣਾ ਹੀ ਭਰ ਜਾਂਦਾ। ਪਹਿਲਾਂ ਪਹਿਲਾਂ ਆਪਾਂ ਨੂੰ ਡਰ ਲੱਗੇ ਪਾਣੀ ਲੱਗੇ ਵੀ।
ਪਾਣੀ ਪਾਣੀ ਲਾ ਦੇਵੇ ਯਾਰ, ਅਗੇਤਾ ਨਹੀਂ ਹੋਇਆ ਨਾ, ਪਾਣੀ ਲਾ ਦੇ ਅਗੇਤਾ ਫਿਰ ਜੰਮੇ ਆਉਂਦੀ ਆ ਕਣਕ।
ਹਾਂ ਹੂੰ
ਨਹੀਂ ਬੀਜ ਤਾਂ ਯਾਰ ਜੰਮੇ ਆਉਂਦਾ।
ਹੂੰ ਜਿਹੜੀ ਡਰਿੱਲ ਵਾਲੀ ਹੁੰਦੀ ਆ ਉਹ ਆਏ ਆ, ਉਹ ਨਾਲ ਨਾਲ ਆਪਾਂ ਨੂੰ ਆਏ ਆ ਲਾਈਨਾਂ ਵਾ ਦਿਖੀ ਜਾਂਦੀ ਆ, ਭਰਿਆ ਭਰਿਆ ਲੱਗੀ ਜਾਂਦਾ ਖੇਤ ਹੈ।
ਹਾਂ ਪਰ ਯਾਰ ਇਹ ਹੌਲੀ ਹੌਲੀ ਭਰਨ ਲੱਗਦਾ ਰੂਟ।
ਇਹਦੇ ਨਾਲ ਆਪਾਂ ਛਿੱਟਾ ਦਿੱਤਾ ਪਾਏ ਕੋਈ ਦਾਣਾ ਕਿਤੇ ਕੋਈ ਕਿਤੇ ਆ, ਇਹਦੇ ਨਾਲ ਥੋੜਾ ਜਿਹਾ ਫਰਕ ਆਪਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਸਿੱਧੀ ਆ ਕਣਕ, ਖੇਤ ਨਹੀਂ ਭਰਿਆ ਭਰਿਆ ਦਿਖਦਾ।
ਹੂੰ ਹੂੰ
ਚੱਲ ਬੰਨੀਏ ਫਿਰ ਹੈਂ, ਫਿਰ ਦਿਖਾਉਂਦੇ ਬਾਈ ਤੁਹਾਨੂੰ ਸਪਰੇਅ ਵਾਲਾ ਆਉਂਦਾ ਬੱਟਾਂ ਕੱਢ ਕੇ।
ਹੂੰ ਹੂੰ।
ਲਓ ਜੀ ਬਾਈ, ਸਪਰੇਅ ਵਾਲਾ ਆਪਣਾ ਆਇਆ ਨਹੀਂ ਅਜੇ, ਆਪਾਂ ਆ ਗਏ ਝੱਲੀਆਂ ਵਾਲੇ ਖੇਤਾਂ 'ਚ। ਇੱਥੇ ਆਪਣੇ ਬੀਜਣ ਨੂੰ ਰਹਿੰਦੇ ਤੇ ਤਿੰਨ ਕਿੱਲੇ, ਦੋ ਕਿੱਲੇ ਬੀਜੇ ਵੇ ਤੇ ਪਹਿਲਾਂ। ਆ ਬੀਜ ਆਪਾਂ ਨੇ ਭਿਉਇਆ ਵਾ ਬਾਈ, ਭਿਉਂਤਾ ਬਾਈ ਛੇ ਸੌ ਸਤੱਤਰ ਬੀਜ ਹੈ ਜੀ ਇਹ, ਭਿਉਂ ਕੇ ਬੀਜੇ ਰਹੇ ਸਾਰਾ ਹੀ ਹੁਣ। ਠੀਕ ਹੈ ਜੀ, ਆ ਦੋ ਸੌ ਬਾਈ ਹੈ ਜੀ। ਤੇ ਆ ਐਨ ਪੀ ਕੇ ਤੇ ਇੱਕ ਡਾਏ ਦਾ, ਇੱਕ ਡਾਏ ਦਾ ਅੱਧਾ ਐਨ ਪੀ ਕੇ ਦਾ ਬਾਈ, ਅੱਧਾ ਪਾ ਰਹੇ ਆਪਾਂ। ਬਾਕੀ ਉਧਰ ਜਿਹੜੇ ਖੇਤਾਂ 'ਚ ਬੀਜ ਕੇ ਆਏ ਆਪਾਂ, ਉਹਨਾਂ ਦੇ ਵਿੱਚ ਤਾਂ ਅੱਧਾ ਐਨ ਪੀ ਕੇ ਤੇ ਅੱਧਾ ਡੀ ਏ ਪੀ ਓ ਪਾਇਆ ਏ, ਕਿਉਂਕਿ ਥੋੜੇ ਖੇਤ ਤਕੜੇ ਆ, ਉਹ ਜਾਣ ਵਾਲੇ ਥੋੜੀ ਜਿਹੀ ਜ਼ਮੀਨ ਮਾੜੀ ਆ, ਤੇ ਮਾੜੀ ਤੇ ਚੱਲ ਕਿਆ ਹੁੰਦੀ, ਪਰ ਥੋੜੀ ਜਿਹੀ ਉਹਦੇ ਨਾਲੋਂ ਕਹਿ ਸਕਦੇ ਆਪਾਂ ਉਹ ਚਾਲ ਝੱਲ ਲੈਂਦੀ ਆ। ਇਹ ਥੋੜੀ ਪੱਸੀ ਆ ਮਿੱਟੀ।
ਤੇ ਡੈਡੀ ਲੱਗਿਆ ਵਾਹੁਣ। ਆ ਦੇਖੋ ਬਾਈ ਕੀ ਹੱਲ ਕਰੀਏ ਇਹਦਾ। ਦੋ ਹਜ਼ਾਰ ਰੁਪਏ ਕਿੱਲੇ ਦਾ ਤਾਂ ਬਾਈ ਖਰਚਾ ਪਿਆ ਗੱਠਾਂ ਵਾਲਿਆਂ ਨੂੰ ਦੇ ਕੇ ਪੈਸੇ, ਕਟਰ ਦੇ ਲਾ ਕੇ ਪਰਾਲੀ ਚਕਾਣ ਦਾ ਦੋ ਹਜ਼ਾਰ ਰੁਪਏ ਕਿੱਲੇ ਦਾ ਖਰਚਾ ਪਿਆ। ਉਹ ਤੇ ਬਾਅਦ ਵੀ ਇੰਨੀ ਪਰਾਲੀ ਛੱਡ ਗਏ ਬਾਈ, ਜਿਹੜੀ ਗੱਠ ਪਸੰਦ ਆ ਉਹ ਚੱਕ ਲੈ ਗਏ। ਇੰਨੀਆਂ ਗੱਠਾਂ ਮੈਂ ਕਹਿੰਦਾ ਘੱਟੋ ਘੱਟ ਪੰਜਾਹ ਗੱਠਾਂ ਅਸੀਂ ਫੂਕ ਕੇ ਆਉਣੀਆਂ ਪਰਾਲੀ ਦੀਆਂ, ਜਿਹੜੀਆਂ ਗੱਠਾਂ ਬੰਨੀਆਂ ਵੀ ਛੱਡ ਗਏ ਉਹ। ਜਿਹੜੀ ਮਾੜੀ ਕੋਈ ਖੁੱਲ ਗਈ, ਕੋਈ ਕੁਛ ਹੋ ਗਿਆ, ਵਾ ਉਹਨੂੰ ਛੱਡ ਗਏ। ਹੁਣ ਕੀ ਉਹਦਾ ਕਰੂੰਗੇ, ਰੂਟਾਵੇਟਰ ਕਿਆ ਕਰ ਲੂੰਗਾ ਉਹਦਾ। ਦੇਖੋ ਆ ਵਾਹੁਣ ਲੱਗੇ ਵੇ ਆ, ਜੇ ਨਾ ਸਾਫ਼ ਕਰਦੇ ਇਹਨੂੰ ਮਾੜਾ ਜਿਹਾ ਤਾਂ ਇਹਦੇ ਨਾਲ ਆਹ ਹੁਣ ਇਹ ਦੇਖੋ ਆਹ ਹਾਲ ਆ, ਤਾਂ ਕਿਆ ਹਾਲ ਹੋਣਾ ਦਾ ਇਹਦਾ। ਉਰੇ ਬਾਈ ਗਿੱਲ ਬਹੁਤ ਹੀ ਆਪਣੇ ਉਰੇ, ਮਤਲਬ ਬਿਨਾਂ ਭਿਓਏ ਤੇ ਬੀਜ ਚੱਲ ਜਾਣਾ ਤਾਂ। ਚੱਲ ਆਪਾਂ ਨੇ ਹੁਣ ਮਸ਼ੀਨ ਰੱਖੀ ਵੀ ਨਹੀਂ ਹੈਗੀ ਕਿਤੇ ਨਹੀਂ, ਅਸੀਂ ਕਿ ਛਿੱਟਾ ਹੀ ਦੇ ਦਿੰਦੇ ਆ, ਕੁਛ ਨਹੀਂ ਲੱਗਦਾ ਹੈਗਾ। ਗਿੱਲ ਵਾਧੂ ਤੀ ਉਰੇ, ਉਰੇ ਗਿੱਲ ਘੱਟ ਤੀ ਜੀ। ਉਹ ਕਿੱਲੇ ਜਿਹੜੇ ਦੋ ਆਪਾਂ ਨੇ ਬੀਜੇ ਵੇ ਆ ਉੱਪਰ, ਇਹਨਾਂ ਵਿੱਚ ਦੇਖੋ ਗਿੱਲ ਜਮਾਂ ਨਹੀਂ ਹੈਗੀ ਇਹਦੀ। ਉਹ ਭਿਉਂ ਕੇ ਬੀਜ ਬੀਜ ਉਹ ਤਾਂ ਭਿਉਂ ਕੇ ਬੀਜ ਹੋਣਾ ਤਾਂ। ਇੱਕ ਛੱਤੀ ਉਹ ਬਾਤੀ ਡੈਡੀ ਨੇ, ਤੇ ਮਤਲਬ ਤਿੰਨ ਕਿੱਲੇ ਅੱਜ ਬੀਜਣੇ ਆਪਾਂ ਨੇ ਇੱਥੇ। ਓਏ ਰੁਕ ਜਾ, ਉਹ ਟੁੱਟ ਗਿਆ। ਰੁਕ ਜਾ ਰੁਕ ਜਾ ਰੁਕ ਜਾ, ਖੁੱਡੀ ਫਸ ਗਈ। ਉਹ ਪਿੰਨ ਖੁੱਲ ਗਈ, ਪਿੰਨ ਬੰਦ। ਗੇਅਰ ਕੱਢੀ, ਗੇਅਰ ਕੱਢੀ, ਪਿੰਨ ਗਿਰੀ ਉਰੀ ਗਿਰੀ ਹੋਣੀ ਕਿਤੇ। ਥੋੜਾ ਜਿਹਾ ਪਰਲੀ ਬਾਹਰਲੀ ਬ੍ਰੇਕ ਦੱਬ ਕੇ ਡੈਡੀ ਸਿੱਧਾ ਕਰ ਲਾ, ਬਾਹਰਲੀ ਬ੍ਰੇਕ ਦੱਬ ਕੇ ਸਿੱਧਾ ਕਰ ਲਾ ਮਾੜਾ ਜਿਹਾ, ਵੱਟ ਪਰ ਨੂੰ ਚੜਾ ਲਾ, ਪੁੱਠਾ ਪੁੱਠਾ ਕੱਟੀ ਪੁੱਠਾ, ਦੂਏ ਪਾਸੇ ਨੂੰ ਕੱਟੀ, ਦੂਏ ਪਾਸੇ ਨੂੰ। ਹਾਂ ਇਹ ਹਾਂ ਹਾਂ ਬਸ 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 ਰੋਕ ਲਾ। ਪਿੰਨ ਲੱਭਦੇ ਰੁਕ ਜਾ, ਪਿੰਨ ਕਿੱਕਣਾ ਗਿਰ ਗਈ ਯਾਰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ ਬਾਬਾ ਜੀ, ਦਰਸ਼ਨ ਮਹਿੰਗੇ ਹੋ ਗਏ ਭਾਈ ਹੁਣ।
ਠੀਕ ਆ ਬਾਈ। ਨਹੀਂ, ਦੋ ਤਿੰਨ ਦਿਨ ਹੋ ਗਏ ਹੁਣ ਕੰਮ ਤੇ ਹੁੰਦੇ ਆ, ਮਾੜਾ ਮੋਟਾ ਥੱਕੇ ਪਏ ਹੈਗੇ ਤੇ ਸੌਂ ਹੀ ਆ ਦੋ ਦਿਨ ਬਸ, ਬਾਕੀ ਕੰਮ ਤੇ ਬਾਈ ਹੁੰਦੇ ਯਾਰ।
ਹੂੰ। ਨਗਰ ਕੀਰਤਨ ਦੇ ਅਗਲੇ ਦਿਨ ਬਾਅਦ ਤਾਂ ਦੇਖਿਆ ਹੀ ਨਹੀਂ।
ਨਹੀਂ ਦੇਖਣੇ ਦਾ ਕੋਈ ਗੱਲ ਨਹੀਂ, ਐ ਜੀ ਕੋਈ ਗੱਲ ਨਹੀਂ।
ਹਾਂ,
ਐਂ ਨਹੀਂ ਹੈਗਾ ਵੀ ਆਪਣਾ ਕੰਮ ਕੀਤਾ ਹੋਰ ਦਾ ਹੋਰ ਦੀ ਮਦਦ ਨਹੀਂ ਕਰਨੀ, ਉਹ ਕੰਮ ਨਹੀਂ ਹੈਗਾ। ਠੀਕ ਨਹੀਂ ਬਾਈ ਬਿੱਲੂ?
ਮਦਦ
ਨਾ ਸਹੀ ਹੈ, ਸਹੀ ਹੈ ਬਾਈ।
ਹਾਂ
ਮਦਦ ਮਦਦ ਆਪਣਾ ਕੰਮ ਕਰਾ ਗਿਆ।
ਨਾ ਤੇ ਕਾਹਦੇ ਬਾਬੇ ਨਾਨਕ ਦਾ ਕੰਮ ਹੈ ਯਾਰ।
ਚੱਲ ਬਾਪੇ ਦਾ, ਹਾਂ ਨਾ
ਨਾ ਨਾ ਬਾਬਾ ਨੀ ਕਹਿੰਦਾ ਖੜਦਾ ਐ ਤਾਂ ਯਾਰ।
ਹਾਂ ਬਸ ਕੋਈ ਚੱਕਰ ਨਹੀਂ ਯਾਰ,
ਵਧੀਆ, ਇਹ ਤਾਂ ਖੜਦਾ ਬਾਈ ਇਹ।
ਖੜਦਾ।
ਜਿੱਥੇ ਖੜਨਾ ਖੜਨਾ, ਕਹਿ ਕੇ ਖੜਨਾ, ਨਹੀਂ ਖੜਨਾ ਨਹੀਂ।
ਹੂੰ
ਇੱਕ ਗੱਲ ਅਸੂਲ ਆ ਜ਼ਿੰਦਗੀ ਦਾ, ਜਿੱਥੇ ਖੜਨਾ ਕਹਿ ਕੇ ਖੜਨਾ ਵੀ ਖੜਨਾ ਬਾਈ ਨਾਲ ਤੇਰੇ,
ਨਾ ਸਹੀ ਆ।
ਹੂੰ
ਨਹੀਂ ਖੜਨਾ ਜਵਾਬ ਆ ਬਾਈ, ਜਵਾਬ ਆ ਆਪਣਾ, ਆਪਣੇ ਹੱਥ ਖੜੇ ਹਾਂ ਵੀ ਆਪਣੇ ਹੱਥ ਖੜੇ ਆ ਬਾਈ।
ਹਾਂ, ਉਹ ਚਾਹੀਦਾ ਹੀ ਐ ਉਹ ਬਾਈ, ਲਾਰੇ ਨਾ ਲਾਓ
ਆ ਮੈਂ ਬਸ ਬੰਦੇ ਨੂੰ ਪਤਾ ਹੀ ਆ ਮੇਰਾ ਅਸੂਲ ਹੈ ਜ਼ਿੰਦਗੀ 'ਚ, ਮੈਂ ਇਹ ਕੰਮ ਨਹੀਂ ਕਰਨਾ, ਹਾਂ ਲੋੜ ਹੀ ਨਹੀਂ।
ਵੀ ਲਾਰੇ ਨਾ ਲਾਓ, ਜਵਾਬ ਦਿਓ।
ਜਵਾਬ ਦੋ ਬਾਈ, ਨਹੀਂ ਨਹੀਂ ਜਾਣਾ, ਜਾਣਾ ਤਾਂ ਜੀ ਸੱਦ ਕੇ ਜਾਣਾ, ਜਾਨ ਹਾਜ਼ਰ ਕਰਕੇ ਜਾਣਾ ਵੀ ਆ ਰਹੇ ਆ, ਕੁਝ ਵੀ ਹੋ ਜਾਵੇ।
ਹੂੰ
ਸਹੀ ਗੱਲ ਆ।
ਬਾਈ ਕਣਕ ਦਾ ਬਾਬੇ ਆਪਣਾ ਨਿਬੜ ਗਿਆ ਤਕਰੀਬਨ, ਝੱਲੀਆਂ ਨਿਬੜ ਗਿਆ,
ਚੱਲੀਆਂ ਨਿਬੜ ਗਿਆ, ਸ਼ੁਕਰ ਆ ਧੰਨ ਗੁਰੂ ਨਾਨਕ। ਸੂਏ ਪਾਰ ਕੱਲ੍ਹ ਉਰੇ ਨਵੇੜ ਦੇ ਬਾ ਬਾ ਠੀਕ ਆ।
ਉੱਥੇ ਵੀ ਨਿਬੜ ਗਿਆ। ਕਾਲੂ ਬਾ ਢਾਹੇ ਉਧਰ ਸੈਲਰ ਵੱਲ ਰਹਿ ਗਏ
ਬਈ ਸ਼ੁੱਕਰਵਾਰ ਨੂੰ ਤੇਰੇ ਸਾਰੇ ਜਿਹੜੇ ਖੁੰਝੇ ਖਾਂਜੇ ਲਾਉਣੇ ਮੈਨੂੰ ਸਾਰੇ ਨਿਬੇੜ ਦੇਣੇ, ਠੀਕ ਆ?
ਬਸ ਠੀਕ ਆ, ਠੀਕ ਆ।
ਸ਼ੁੱਕਰਵਾਰ ਨੂੰ।
ਹਾਂ ਪੱਕੀ ਨਿਬੇੜ ਦਾਂਗੇ ਜਦੋਂ ਕਹਿ ਤਾ।
ਸ਼ੁੱਕਰਵਾਰ ਨੂੰ ਹੋ ਗਈ, ਲੈ ਵੀ ਡਨ ਹੋ ਗਿਆ ਸ਼ੁੱਕਰਵਾਰ।
ਅੱਜ ਸਪਰੇਅ ਵਾਲਾ ਆਇਆ ਨਹੀਂ ਬਾਈ, ਅੱਜ ਬੁੱਧਵਾਰ।
ਬੁੱਧਵਾਰ ਅੱਜ, ਕੱਲ੍ਹ ਨੂੰ ਵੀਰਵਾਰ ਨੂੰ ਨਿਬੇੜਦਾ, ਸ਼ੁੱਕਰਵਾਰ ਤੇਰੇ ਸਾਰੇ ਖੁੰਝੇ ਨਿਬੇੜ ਦੇ।
ਸਪਰੇਅ ਵਾਲੇ ਨੇ ਆਉਣਾ ਤਾਂ ਅੱਜ, ਉਹ ਸਪਰੇਅ ਵਾਲਾ ਆਇਆ ਨਹੀਂ।
ਹੂੰ ਤੂੰ ਹੁਣ
ਉਹ ਕਹਿੰਦਾ ਬਾਈ ਸਵੇਰੇ ਸਾਜਰੇ ਆਉਂਗਾ।
ਫਿਰ ਪਹਿਲਾਂ ਸਪਰੇਅ ਕਰੂੰਗਾ, ਪੱਟਾਂ ਬਾਅਦ ਚ ਪਾਉਣੀ।
ਹਾਂ ਨਾ, ਪਹਿਲਾਂ ਵੱਟਾ ਪਾ ਦੇਣੀ ਆ, ਫਿਰ ਸਪਰੇਅ ਕਰਾਉਣੀ।
ਚੱਲ ਅੱਛਾ
ਜਿੰਨਾ ਹੁਣ ਬੀਜ ਹੋਇਆ ਬਾਈ ਉਨਾ ਕੁ ਕਰਾਈਏ, ਫਿਰ ਲੇਟ ਹੋ ਜਾਣੀ, ਫਿਰ ਉਹਦਾ ਅਸਰ ਘੱਟ ਜਾਂਦਾ ਫਿਰ ਬਾਬੇ।
ਹਾਂ ਹੂੰ ਚੱਲ ਠੀਕ ਹੈ।
ਫਿਰ ਆਪਾਂ ਦਵਾਈਆਂ ਦਾ ਫਲਟ ਦੱਸੂਗੇ ਵੀ ਇਹਦਾ ਨਾ ਉਹਨੇ ਅਸਰ ਨਹੀਂ ਕਰਿਆ, ਐ ਨਹੀਂ ਕਰਿਆ, ਹਨਾ।
ਇਹ ਗੁੱਲੀ ਡੰਡੇ ਦੀ ਸਪਰੇ ਹੁੰਦੀ ਹੈ ਨਾ?
ਗੁੱਲੀ ਡੰਡੇ ਦਾ ਉਹ ਨਾਲ ਲੱਗਦੀ ਹੋਣ ਲੱਗ ਗਈ
ਹਾਂ, ਇਹ ਰੇਕੂ ਕਰਦਾ ਹੁਣ ਯਾਰ।
ਜੇ ਗੁੱਲੀ ਡੰਡਾ ਜੇ ਗੁੱਲੀ ਡੰਡਾ ਹੋਰ ਚਾਹੀਦਾ ਚੱਕੀ ਪਰ ਤੇ ਲੈ ਜਾ,
ਹਾਂ, ਹੁਣ ਪੈਣਾ ਹੋਣ ਲੱਗ ਗਈ। ਹਾਂ।
ਬਾਈ।
ਥੈਲੇ ਭਰ ਕੇ ਰੱਖੇ ਮੈਂ ਤਾਂ।
ਪਿਛਲੇ ਸਾਲ ਤਾਂ ਹੋਇਆ ਹੀ ਨਹੀਂ, ਦੋ ਸਾਲ ਹੋ ਗਏ, ਦੋ ਵਾਰੀ ਕਰਾ ਲਈ ਆਪਾਂ, ਦੋ ਵਾਰੀ ਚੈੱਕ ਕਰ ਲਈ ਜਾਣੀ ਕਿ ਦਵਾਈ।
ਦੇਖ ਲੈ
ਅੱਛਾ,
ਪਿਛਲੇ ਸਾਲ ਕਰਾਈ ਤੀ ਦਸ ਕਿੱਲਿਆਂ ਪਰ, ਪਹਿਲੇ ਸਾਲ ਟਰਾਇਲ ਕਰਿਆ ਤਾਂ ਜਦ ਬਾਈ ਰੇਟ ਤਾਂ ਉਹਦਾ ਤਕਰੀਬਨ ਬਾਈ ਸੌ ਰੁਪਇਆ ਰੇਟ ਅਬਕੀਰਾ ਪਿਛ ਹਾਂ ਪਹਿਲੇ ਸਾਲ ਜਦ ਅਸੀਂ ਕਰਾਈ ਤੀ ਬਾਬੇ, ਜਦ ਬਾਈ ਸੌ ਰੁਪਇਆ ਰੇਟ ਤਾਂ ਹੋ ਗਏ ਦੋ ਤਿੰਨ ਸਾਲ।
ਫਕੀਰਾ ਫਕੀਰਾ ਚਮਕੌਰ ਸਾਹਿਬ ਤੇ ਲਿਖਿਆ। ਹੂੰ
ਤੇ ਪਿਛਲੇ ਸਾਲ ਰੇਟ ਤਾਂ ਇਹਦਾ ਸਾਢੇ ਅਠਾਰਾਂ ਸੌ, ਐਗਤੀ ਮਿਲੀ ਆਪਾਂ ਨੂੰ ਸਾਢੇ ਸੋਲਾਂ ਸੌ।
ਹੁਣ ਕਿਆ ਰੇਟ ਹੈ ਤਾਂ ਵਿੱਚੇ ਕਰਕੇ ਜਾਊਂਗਾ ਬਾਈ ਕਿ ਲੱਗਾ?
ਹਾਂ ਨਾ ਉਹ ਅਲੱਗ ਆ, ਕਰਾਈ ਦਾ ਅਲੱਗ,
ਅੱਛਾ ਲੱਗ ਹਾਂ। ਇੱਕ ਸੌ ਪੰਜ ਕਿੰਨੇ ਰੁਪਏ ਲੈਂਦਾ ਨਾ ਕਿੱਲੇ?
ਢਾਈ ਸੌ ਰੁਪਇਆ ਕਿੱਲਾ।
ਹਾਂ ਢਾਈ ਸੌ।
ਆ ਮਸ਼ੀਨ ਜੀ ਨਾ ਹੁੰਦੀ ਜਿਹੜੀ ਸਵੇਰੇ ਉਹ।
ਪਿਛਲੀ ਵਾਰ ਵੀ ਕਰੇ ਤੇ ਅਸੀਂ
ਹਾਂ, ਮੈਂ ਦੇਖੀ ਆ ਉਹ।
ਹਾਂ ਹੁਣ ਜਾਣੀ ਕਿ ਦੋ ਸੌ ਰੁਪਇਆ ਪਿਛਲੇ ਸਾਲ ਨਾਲ ਤੇ ਵੀ ਸਸਤੀ ਹੋ ਗਈ ਦਵਾਈ। ਹੁਣ ਦੱਸਾਂ ਕੰਪੀਟੀਸ਼ਨ ਆ ਗਿਆ ਦਵਾਈਆਂ ਦਾ, ਹੋਰ ਦਵਾਈਆਂ ਆਈ ਜਾਂਦੀਆਂ ਕੰਪੀਟੀਸ਼ਨ ਵਾਲੀਆਂ, ਤੇ ਉਹਦੇ ਕਰਕੇ ਆ।
ਗਾਰੰਟੀ ਦੇਈ ਜਾਂਦਾ ਅਗਲਾ
ਹਾਂ ਬਾਕੀ ਤੂੰ ਕਿਆ ਕਹਿੰਦਾ ਤਾ ਵੀ ਬਈ ਪਾਲਕੀ ਸਾਹਿਬ ਦੇ ਪ੍ਰੋਗਰਾਮ ਬੁੱਕ ਹੋ ਗਏ ਹੈਂ?
ਬੁੱਕ। ਹਾਂ ਬਾਈ ਬੁਕਿੰਗ ਹੋ ਗਈ ਬਿਲੋ, ਅੱਜ ਫੋਨ ਨੰਬਰ ਆਇਆ, ਮੈਂ ਤਾਂ ਚਾਰਜ ਲੱਗਿਆ ਹੁੰਦਾ ਮੇਰੇ ਫੋਨ।
ਚੱਲ ਆਪਾਂ ਨੇ ਉਦਣ ਨੰਬਰ ਬੋਲਿਆ ਤਾਂ ਤੇਰਾ,
ਹੂੰ
ਹਾਂ ਉਹਦੇ ਬਾਅਦ ਮੈਂ ਕਿਹਾ ਬਾਈ ਪਤਾ ਫਿਰ ਲੈ ਲੂ ਕੇ ਕਿਸੇ ਦੇ ਨੰਬਰ ਦੋ ਚਾਰ ਜਾਣੇ ਦੇ ਇੱਧਰ ਉੱਧਰ ਤੇ ਫਿਰ ਕਿ ਬਾਈ ਬਾਮੇ ਕੁੜੀ ਪੱਕੀ ਬੁੱਕ ਹੋ ਗਈ।
ਤਾਂ ਕਰਕੇ।
ਉਹ ਕਹਿੰਦੇ ਸੀ
ਹੂੰ।
ਤਰੀਕ ਵੀ ਦੱਸ ਨਾਲ ਦੀ ਨਾਲ।
ਹਾਂ ਦੋ ਦੋ ਜਨਵਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੱਢਣਾ ਉਹਨੇ ਦੋ ਜਨਵਰੀ ਨੂੰ, ਨੌ ਤਰੀਕ ਨੂੰ ਹਾਂ ਹੁਣੇ ਆਇਆ ਰਵਿਦਾਸ ਭਗਤ ਜੀ ਦਾ, ਨੌ ਤਰੀਕ ਫਰਵਰੀ ਨੂੰ ਫੂਲਾਂ ਦਾ ਕੱਢਣਾ, ਉਹਨਾਂ ਨੇ ਲਿਖ ਕੇ
ਰਵਿਦਾਸ ਬਾਬੇ ਦਾ ਨਾ। ਹੂੰ।
ਉਹ ਹੌਲੀ ਦੱਸ ਵੀ ਫੂਲ ਖੁਰਦ ਰੋਪੜ।
ਭੇਜਤਾ। ਮੈਂ ਕਿਹਾ ਫੂਲ ਖੁਰਦ ਰੋਪੜ ਜ਼ਿਲ੍ਹੇ 'ਚ, ਰੋ ਉਹ ਵੀ ਰੋਪੜ ਜ਼ਿਲ੍ਹੇ ਬਾਮੇ ਕੋਲੇ।
ਹਾਂ ਉਹ ਬਾਮਾ ਕੋਲਾ, ਹਾਂ ਉਹ ਬਾਮਾ ਕੋਲ।
ਬਾਮੇ ਗੁਲੀਆ।
ਕਹਿੰਦਾ ਬਾਈ ਸੇਵਾ, ਮੈਂ ਕਿਹਾ ਬਾਈ ਕੋਈ ਸੇਵਾ ਨਹੀਂ, ਜੋ ਸੇਵਾ ਆਪਣੀ ਗੱਲੇ 'ਚ ਪਾ ਦਿਓ, ਤੁਹਾਨੂੰ ਤਿੰਨ ਚੀਜ਼ਾਂ ਜੀ ਸਦਕੇ ਆ, ਜਿੱਦਾਂ ਅਸੀਂ ਸੰਭਾਲ ਰੱਖੀ ਉਦਾਂ ਚੀਜ਼ ਦੀ ਸੰਭਾਲ ਰੱਖਿਓ ਬਾਈ,
ਹੂੰ ਸਭ ਉੱਕਣਾ ਬਸ, ਹਾਂ
ਨਾ
ਬਸ
ਤੋੜ
ਸਹੀ ਹੈ, ਸਹੀ ਹੈ।
ਬਸ ਤੋੜ ਭੰਨ ਨਹੀਂ ਕਰਨੀ।
ਭੰਨ ਨਾ ਹੋਵੇ ਜਾਂ ਕੁਛ ਹੋਵੇ ਹਨਾ।
ਅਸੀਂ ਵੀ ਸੇਵਾ ਵਾਸਤੇ ਬਣਾਈ ਲੋਕਾਂ ਨੇ ਬਾਈ, ਆਪਾਂ ਨੇ ਤਾਂ ਬਣਾਈ ਵੀ ਨਹੀਂ, ਠੀਕ ਆ, ਬਾਬੇ ਨਾਨਕ ਚੀਜ਼ ਆ।
ਹੂੰ ਜਿਹੀ ਚੀਜ਼ ਦੇਣੀ ਆ ਉਹੀ ਜਿਹੀ ਆ ਜਾਵੇ ਕਿ ਨਹੀਂ, ਜਿਹੀ ਚੀਜ਼ ਆਪਾਂ ਨੇ ਦੇਣੀ ਆ ਭਾਈ ਉਹੀ ਜਿਹੀ ਆ ਜਾਵੇ।
ਹਾਂ ਬਾਈ ਹੂੰ ਬਸ ਕੋਈ ਚੱਕਰ ਨਹੀਂ ਬਾਈ।
ਸੇਵਾ ਖਾਤਰ ਬਣਾਈ ਬਾਈ ਆਪਾਂ ਨੇ, ਤੇ ਜਿਹਨੂੰ ਵੀ ਲੋੜ ਆ ਆਪਣਾ ਲੈ ਕੇ ਜਾ ਸਕਦਾ। ਇੱਕ ਵਾਰੀ ਨੰਬਰ ਦੱਸ ਦੇ।
ਇੱਕ ਕਮਾਲਪੁਰ ਹੈ, ਹਾਂ ਕਮਾਲਪੁਰ ਦੇਖਦੇ ਚਾਰ ਦਾ ਕਹਿੰਦੇ ਆ,
ਕਮਾਲਪੁਰ ਵੀ, ਕਮਾਲਪੁਰ ਕਿੰਨੀ ਤਰੀਕ ਨੂੰ? ਚਾਰ ਦਾ, ਫਿਰ ਬਾੜੇ ਵੀ ਆ,
ਪੰਜ ਤਰੀਕ ਦਾ ਵਾੜੇ ਆ ਜੱਪੀ
ਬਾੜੇ ਦਾ ਪੰਜ ਨਾਨਕੇ ਜਾਣਾ।
ਫਿਰ ਤਾਂ ਬਹੁਤ ਚਾਰ ਚਾਰ ਪ੍ਰੋਗਰਾਮ ਬੁੱਕ ਹੋ ਗਏ ਫਿਰ ਤਾਂ
ਬਾਈ ਇਹਨਾਂ ਦੇ।
ਹਾਂ
ਹੈਂ।
ਹਾਂ ਹਾਂ।
ਨੰਬਰ ਫੇਰ ਦੱਸ ਦਿੰਦੇ ਭਾਈ, ਹੈਂ ਇੰਗਲਿਸ਼ ਚ ਦੱਸੀ ਅੱਜ
ਹਾਂ ਨੰਬਰ ਦੱਸ ਦੇ ਆਪਣੇ ਕੋਲ, ਨੰਬਰ ਦੱਸ ਦੇ ਫਿਰ।
ਹੈਂ, ਉਹ ਤੇਰੀ ਕਿਰਪਾ ਬਾਬੇ।
ਪੰਜਾਬੀ ਦੱਸ ਦੇ, ਪੰਜਾਬੀ ਦੱਸ ਦੇ।
ਬਾਬਾ ਕੀ ਇੰਗਲਿਸ਼ ਹੀ ਬੋਲਦਾ ਏ।
ਚੁਰਾਨਵੇਂ ਇੱਕ ਸੌ ਇਕਹੱਤਰ
ਹਾਂ
ਹਾਂਜੀ।
ਉਨਤਾਲੀ ਪੰਜ ਸੌ ਤੇਈ।
ਠੀਕ ਆ।
ਫੇਰ ਦੱਸ ਦੇ ਇੱਕ ਵਾਰ।
ਚੁਰਾਨਵੇਂ ਇੱਕ ਸੌ ਇਕਹੱਤਰ ਉਨਤਾਲੀ ਪੰਜ ਸੌ ਤੇਈ।
ਹਾਂ, ਜਿਹਨੇ ਬਾਈ ਉਹ ਕਰਾਉਣੀ ਆ, ਬੁੱਕ ਕਰਾਉਣੀ ਆ, ਡੌਨ ਬਾਈ ਦਾ ਨੰਬਰ ਆ ਤੇ ਫੋਨ ਕਰਕੇ ਦੱਸ
ਸਹੀ ਗੱਲ।
ਇਹਨੂੰ ਵੀ ਕਰ ਸਕਦੇ ਬਾਈ, ਮੈਨੂੰ ਮੈਨੂੰ ਕੋਈ ਬੜੀ, ਇਹ ਵੀ ਮੇਰੇ ਨਾਲ ਹੀ ਆ ਬਾਈ, ਇਹਦਾ
ਸਕਦਾ। ਆਹੋ ਚਲੋ ਮੈਨੂੰ ਵੀ ਕਰ ਲਵੇ।
ਹਾਂ,
ਨੰਬਰ ਵੀ ਹੈਗਾ ਚੁਰਾਨਵੇਂ ਛੇ ਛਪੰਜਾ ਬਾਰਾਂ ਅੱਠ ਸੌ ਉਨਤਾਲੀ।
ਹੂੰ ਸਾਡਾ
ਸਹੀ ਆ, ਸਹੀ।
ਹਾਂ, ਸਾਡੇ ਕਿਹੜੇ ਕੋਈ ਬੰਦੇ ਵਾ, ਅਸੀਂ ਨਹੀਂ ਆ, ਸਾਨੂੰ ਨਹੀਂ ਕੋਈ ਚੱਕਰ ਹੈਗਾ।
ਨਾ ਚੱਲ ਤੇਰੀ ਸੇਵਾ ਹੁਣ ਸੇਵਾ ਬਣਾਈ ਆ, ਹੁਣ ਤੂੰ ਮੋਹਰੀ ਤਾਂ ਭਾਈ, ਹੁਣ ਤੇਰਾ ਹੀ ਨੰਬਰ ਦਊਂਗੇ ਹੁਣ ਬਾਕੀ ਅਸੀਂ।
ਨਾ ਨਾ, ਸਹੀ ਆ। ਬਾਬਾ ਵੀ ਆ ਜਾਂਦਾ ਨਾ ਪਿੱਛੇ ਜਾਣਾ।
ਹਾਂ, ਡੌਨ
ਹਾਂ,
ਬਾਕੀ
ਬਾਬਾ ਵੀ।
ਡੌਨ ਬਾਬਾ।
ਬਾਈ ਹੁਣ ਸਵਾ ਸ਼ਹੀਦੀ ਜੋੜ ਮੇਲੇ ਆ ਗਏ, ਹੁਣ ਸਾਡੀਆਂ ਉਹਦੀਆਂ ਤਿਆਰੀਆਂ ਹੋਣੀਆਂ ਬਾਈ।
ਹਾਂ
ਬਿੱਲੂ ਖੰਡ ਪਾਠ ਬੁੱਕ ਕਰਾਤਾ ਬਾਈ, ਪਾਠੀ ਬੁੱਕ ਕਰਾਤੇ ਜੱਗੇ।
ਸਹੀ ਗੱਲ ਆ। ਬਸ ਠੀਕ ਆ। ਆਹ ਤਾਂ ਮੈਨੂੰ ਪਤਾ ਭਲਾ ਚੱਲ।
ਹਾਂ, ਵਧੀਆ। ਬਾਕੀ ਐਤਕੀ ਬਾਈ ਪਿਛਲੇ ਸਾਲ ਵੀ ਤੁਹਾਨੂੰ ਦਿਖਾਇਆ ਤਾਂ ਡੌਨ ਬਾਈ ਲੰਗਰ ਲਾਉਂਦਾ ਹੁੰਦਾ ਜਦੋਂ ਸ਼ਹੀਦੀ ਜੋੜ ਮੇਲੇ ਹੁੰਦੇ ਆ ਤੇ ਚਮਕੌਰ ਸਾਹਿਬ ਦੀ ਸਭਾ ਹੁੰਦੀ, ਤੇ ਜਿਹੜੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਬਾਈ ਸ਼ਹੀਦ ਹੋਏ ਤੇ ਉਹ ਉਹ ਤਿੰਨ ਦਿਨ ਬਾਅਦ ਹੀ ਲੰਗਰ ਲਾਉਂਦਾ
ਜੀ ਤਾਂ ਸਾਡਾ ਹਰੇਕ ਸਾਲ ਅਖੰਡ ਪਾਠ ਨੂੰ ਕਰਦਾ, ਪਰ ਇੱਕ ਜਗ੍ਹਾ ਹੁੰਦੀ ਘੱਟ ਅੱਡੇ ਕਰਕੇ ਸੌਣਾ ਹੁੰਦਾ, ਔਰ ਹੁਣ
ਅਖੰਡ ਪਾਠ।
ਹੂੰ।
ਅੱਡੇ ਕਰਕੇ ਦਿੱਕਤ ਪੈਂਦੀ ਤੇ ਅਸੀਂ ਕਿਰਾਏ ਨਹੀਂ, ਸਾਡਾ ਮਨ ਸਾਡਾ ਹਰੇਕ ਸਾਲ ਮਨ ਕਰਦਾ, ਤੈਨੂੰ ਪਤਾ ਤੂੰ ਵੀ ਨਾਲ, ਪਰ ਐਤਕੀ ਸਾਨੂੰ ਦਿੱਕਤ ਸਾਡੀ ਚੱਕ ਹੋ ਗਈ, ਅਸੀਂ ਪਾਲਕੀ ਸਾਹਿਬ 'ਚ ਰੱਖਣਾ।
ਇੱਕ ਸਾਡੇ ਕੋਲ ਥੋੜਾ ਮਾੜਾ ਹੀ ਰੱਖਣੇ ਦੇ ਵੀ ਥੋੜੀ ਦਿੱਕਤ ਆਉਂਦੀ ਸੀ। ਹਾਂ ਹਾਂ, ਪਾਲਕੀ ਸਾਹਿਬ ਬਣ ਗਈ ਨਾ ਬਣੀ।
ਹਾਂ,
ਪਾਲਕੀ ਸਾਹਿਬ ਬਣ ਗਈ ਬਾਈ, ਉਹਦੇ ਵਿੱਚ ਪਾਠ ਰੱਖਾਂਗੇ।
ਪਾਠੀ ਅਸੀਂ ਬੁੱਕ ਕਰਤੇ ਬਾਈ।
ਹਾਂ, ਵੀਹ ਇੱਕੀ ਬਾਈ ਤਰੀਕ ਦਸੰਬਰ,
ਹਾਂ
ਹਾਂ
ਵੀਹ ਇੱਕੀ ਬਾਈ ਦਸੰਬਰ ਹੈ ਨਾ, ਇੰਨੀ ਦੀ ਉਹ।
ਹਾਂ, ਵੀਹ ਇੱਕੀ ਬਾਈ ਦਸੰਬਰ
ਹਾਂ ਹਾਂ, ਇੰਨੇ ਦੀ ਹੁੰਦੀ ਆ।
ਹਾਂ, ਚਮਕੌਰ ਸਾਹਿਬ ਸ਼ਹੀਦੀ ਜੋੜ ਬਾਈ।
ਪਾਠੀ ਬਾਈ ਆਪਣੇ ਡੈਡੀ ਆਪਣੇ ਡੈਡੀ ਨੇ ਕਰਨਾ, ਭਗਤ ਸਿੰਘ ਬਾਬੇ ਨੇ।
ਅੱਛਾ। ਬਸ ਠੀਕ ਆ।
ਬ ਵਧੀਆ, ਚਲੋ ਪਾਠ ਕਰਾਉਣਾ ਆਪਾਂ ਨੇ।
ਬਾਕੀ ਕੋਈ ਗੱਲ ਨਹੀਂ ਬਾਈ, ਕਿਰਪਾ ਹੋਊਗੀ, ਰੰਗ ਰੁੰਗ ਕਰਾਂਗੇ ਉਹਨੂੰ, ਮਾੜਾ ਮੋਟਾ ਹੋਰ ਕੰਮ ਸ਼ਾਮ ਕਰਾਂਗੇ ਉੱਥੇ।
ਹੂੰ ਹੂੰ
ਹਾਂ, ਉਹ ਅੱਡੇ ਦੀ ਸਫਾਈ ਸਫਾਈ ਹੋਊਗੀ।
ਮੈਂ ਮਹੀਨਾ ਕੇ ਰਹਿ ਗਿਆ ਬਾਈ,
ਮਹੀਨਾ ਰਹਿ ਗਿਆ। ਹਾਂ, ਅੱਜ ਕਿੰਨੀ ਹੋ ਗਈ? ਵੀਹ।
ਵੀ ਅੱਜ ਦੇ ਦਿਨ ਤਾਂ ਅਖੰਡ ਪਾਠ ਹੋਣਾ,
ਹਾਂ,
ਹਾਂ,
ਇੱਕ ਮਹੀਨਾ ਰਹਿ ਗਿਆ ਅੱਜ।
ਬਾਕੀ ਦਿਖਾਵਾਂਗੇ।
ਇੱਕ ਮਹੀ- ਅੱਜ ਤੇ ਇੱਕ ਮਹੀਨਾ ਪੂਰਾ ਰਹਿ ਗਿਆ।
ਹਾਂ,
ਸਾਡੇ ਪਿੰਡ ਤਾਂ ਲਾਉ, ਸਾਡੇ ਪਿੰਡ ਵਾਲੇ ਲਾਉਂਦੇ ਹੁੰਦੇ ਫਤਿਹਗੜ੍ਹ ਸਾਹਿਬ ਲੰਗਰ
ਹੂੰ।
ਚੱਲੀਆਂ ਵਾਲੇ ਲਾਉਂਦੇ ਬਾਈ ਇੱਥੇ।
ਸੈਂਡਵਿਚ ਤਾਂ ਸਾ ਨਾ ਸਾਡੇ ਪਿੰਡ ਵਾਲਿਆਂ ਨੇ ਵੀ ਪਿਛਲੇ ਸਾਲ ਅਸੀਂ ਵੀ ਦੁੱਧ ਲਾਤਾ ਤਾ ਜਦੋਂ
ਠੀਕ ਆ ਬਾਈ,
ਹਾਂ, ਇਹਨਾਂ ਨੇ ਚਮਕੌਰ ਸਾਹਿਬ ਵੀ ਲਾਇਆ ਤਾ, ਦੁੱਧ ਦਾ ਬ੍ਰੈਡ ਲਾਏ ਤੇ।
ਚਮਕੌਰ ਸਾਹਿਬ ਲਾਸਟ ਵਾਲੇ ਦਿਨ ਉਹਨਾਂ ਨੇ ਬ੍ਰੈਡ ਲਾਤੇ ਤੇ ਝੱਲੀਆਂ ਵਾਲਿਆਂ ਨੇ ਸਾਡੇ ਪਿੰਡਾਂ ਵੀ ਦੁੱਧ ਦੀ ਸੇਵਾ
ਬਚ ਗਿਆ ਤਾਂ ਦੁੱਧ ਸਾਨੂੰ
ਦੁੱਧ ਦੇ।
ਚੱਲ ਕਹਿੰਦੇ ਅਸੀਂ ਲਾ ਦਿੰਦੇ ਹਾਂ।
ਬਾਈ। ਦੋ ਦਿਨ ਬ੍ਰੈਡ ਲਾਉਣੇ ਇਸ ਤਾਂ।
ਦੋ ਦਿਨ ਬ੍ਰੈਡ ਬ੍ਰੈਡ ਪਕੌੜੇ।
ਹਾਂ, ਇੱਕ ਦਿਨ ਖੀਰ। ਹਾਂ ਹਾਂ, ਬ੍ਰੈਡ ਪਕੌੜੇ ਦੇ ਇੱਕ ਦਿਨ ਐਂ ਦੇਖ ਲੂੰਗੇ। ਹਾਂ, ਦੋ ਹੀ ਦਿਨ ਲਾਉਣੇ, ਜਾਣੀ ਕਿ ਇੱਕ ਦਿਨ ਖੀਰ ਲਾਉਣੀ ਅਸੀਂ।
ਹੂੰ ਬਾਕੀ ਕਹੂੰਗੇ ਕਿ ਵੀ ਸ਼ਹੀਦੀ ਦਿਨ ਆ ਹਨਾ, ਵੀ ਬ੍ਰੈਡ ਪਕੌੜੇ ਚੱਲਣੇ ਆ ਬਈ, ਚੱਲਦਾ ਸਭ ਕੁਝ ਉੱਥੇ ਚੱਲਦਾ ਕਿ ਨਹੀਂ
ਹਾਂ ਨਾ, ਉਹ ਤਾਂ ਯਾਰ ਹੁਣ ਕਰੀਏ ਕਿਆ।
ਸਹੀ ਗੱਲ ਆ, ਲੋ ਅਸੀਂ ਤਾਂ
ਹੂੰ, ਜਾਂ ਉਹੀ ਤਾਂ
ਲੰਗਰਾਂ 'ਚ।
ਫੇਰ ਹੀ ਬ੍ਰੈਡੇ ਲਾਉਂਦੇ ਆ।
ਚਲ ਅੱਜ ਤਾਂ ਸਿੰਪਲ ਰੋਟੀ ਵੀ ਲਾ ਲੈਂਦੇ
ਅਸੀਂ
ਫਤਿਹਗੜ੍ਹ ਸਾਹਿਬ ਚ ਦੇਖ
ਯਾਰ,
ਹਾਂ
ਲੈ ਕਿਆ ਕਿਆ ਚੀਜ਼ਾਂ ਆਉਂਦੀਆਂ ਬਾਈ।
ਆਪਾਂ ਰੋਟੀ ਵੀ ਲਾ ਲੈਂਦੇ ਆ।
ਪਿਛਲੇ ਸਾਲ ਅਸੀਂ ਪ੍ਰਸ਼ਾਦੇ ਦਾ ਲੰਗਰ ਵੀ ਲਾਇਆ ਤਾਂ ਉਹ ਵੀ ਲਾਇਆ ਤਾ।
ਹਾਂ,
ਚਲ ਉਹ ਵੀ ਕਰ ਲਾਂਗੇ।
ਚਲੋ ਉੱਥੇ ਬਈ ਬਾਕੀ ਆਪਣੀ ਆਪਣੀ ਸਮਝ ਆ ਸਭ ਦੀ ਹਨਾ
ਸਹੀ ਗੱਲ ਆ।
ਹਾਂ, ਉਹ ਤਾਂ ਗੱਲ ਹੈ।
ਕਿ ਨਹੀਂ, ਜਿਵੇਂ ਸੋਚਣੀ ਆ।
ਹਾਂ ਹੂੰ,
ਬਾਕੀ ਜਿਵੇਂ ਪ੍ਰੋਗਰਾਮ ਹੋਇਆ ਤੁਹਾਨੂੰ ਦਿਖਾਵਾਂਗੇ। ਬਾਕੀ ਆਪਣੀ ਰਹਿ ਗਈ ਬਈ ਚਾਰ ਕਿੱਲੇ ਹੁਣ ਕਣਕ ਬਿਜਾਈ ਦੇ, ਕੱਲ੍ਹ ਨੂੰ ਨਿਬੇੜ ਦੇਣਾ ਕੰਮ ਬਾਬੇ ਤੋਂ, ਕੱਲ੍ਹ ਨੂੰ ਨਿਬੇੜ ਦਿੱਤੀ, ਲੇਟ ਹੋ ਗਿਆ ਕੰਮ ਤੇ ਛਿੱਟਾ ਦੇ ਦੇ ਕੇ ਬੀਜਤਾ, ਹੁਣ ਆਪਣਾ ਟੈਨਸ਼ਨ ਵੀ ਨਹੀਂ ਹੈਗੀ।
ਨਵੇੜ ਦੇ ਵਧੀਆ।
ਹੁਣ ਅਸੀਂ ਪਿਓ ਪਿਓ ਕੇ ਬੀਜੀ ਜਾਣੇ, ਮੈਂ ਉਹੀ ਰਹਿ ਗਏ ਹੁਣ ਚਾਰ ਪੌਣੇ ਚਾਰ ਕਿੱਲੇ ਰਹਿ ਗਏ।
ਬਹੁ ਰਹਿ ਗਏ ਹੁਣ, ਢਾਈ ਢਾਈ ਰਹਿ ਗਈ ਹੁਣ। ਚੱਲ ਨਵੇੜ ਕਰ ਤੈਂ ਵੀ ਤੈਨੂੰ। ਚੱਲ ਠੀਕ ਆ, ਚੱਲ ਕੋਈ ਗੱਲ ਨਹੀਂ ਬਾਈ ਯਾਰ, ਪੰਜ ਚਾਰ ਦਿਨ ਤੋਂ
ਟੂਹੀ ਸਿੱਧੀ ਨਹੀਂ ਹੁੰਦੀ ਇਹਨਾਂ ਦੇਖ ਲਾ। ਪਹਿ
ਆਹੀ ਉਹ ਪੰਜ ਚਾਰ
ਵਿਹਲਾ,
ਅੱਜ ਕੀ ਲਏ ਅਸੀਂ ਵੀ ਤੇ ਸਾਢੇ ਚਾਰ ਕਿੱਲੇ
ਦਿਨ, ਸਹੀ ਗੱਲ ਆ।
ਫਿਰ ਉਹਦੇ ਬਾਅਦ ਵਿਹਲਾ ਵੀ ਆ, ਫਿਰ ਉਹਦੇ ਬਾਅਦ ਕੰਮੇ ਨਹੀਂ ਹੋਣਾ ਆਪਣਾ, ਵਿਹਲਾ ਆਰਾਮਦਾਰੀ।
ਬੀਜਤੇ ਸਾਢੇ ਚਾਰ ਪੰਜ। ਹਾਂ, ਉਹ ਤੇ ਬਾਅਦ ਵਿਹਲੇ। ਹਾਂ, ਆਹੀ ਆ ਦੋ ਚਾਰ ਦਿਨ ਜਿਹਦਾ ਕੁਛ ਨਹੀਂ ਕੰਮ ਹੈਗਾ।
ਕੱਖ ਕੱਖ ਲੈ ਕੇ ਆਉਣੇ ਪੰਡ ਬਸ ਦੋ। ਹੂੰ, ਦੋ ਪੰਡਾਂ ਦੇ ਬਾਅਦ ਵਿਹਲੇ, ਸਾਰੀ ਦਿਹਾੜੀ ਫਰੀ। ਚੱਲ
ਹਾਂ, ਉਹ ਫਿਰ ਤਾਂ ਵਿਹਲੇ ਹੀ ਆ। ਨਹੀਂ ਸਪਰੇਅ ਦਾ ਵੀ ਨਿਬੜ ਜਾਣਾ, ਰੇਹ ਦੇ ਰਹਿ ਜਾਣਾ, ਪਾਣੀ ਰਹਿ ਜਾਣਾ, ਰੇਹ ਰਹਿ ਜਾਣਾ।
ਦੇਖਦੇ ਆ। ਮੈਂ ਤਾਂ ਕਹਿੰਦਾ ਜਨਵਰੀ ਚ, ਮੈਂ ਤਾਂ ਕਹਿੰਦਾ ਜਨਵਰੀ ਚ ਉੱਥੇ ਨੂੰ ਚੱਲੋ ਯਾਰ ਜਹਾਜ਼ ਚ, ਹਜੂਰ ਸਾਹਿਬ ਚੱਲਦੇ ਜਹਾਜ਼ ਚ।
ਕਿੱਥੇ ਨੂੰ ਬਿੱਲੂ ਨੂੰ ਵੀ ਲੈ ਚੱਲਦੇ।
ਬਿੱਲੂ ਚੱਲੀਏ ਜਹਾਜ਼ ਚ?
ਕੋਈ ਗੱਲ ਨੀ, ਚੱਲਦੇ ਬਾਬੇ, ਤੇਰਾ ਹੁਕਮ ਹੋ ਗਿਆ।
ਚੱਲਦੇ ਆ, ਚੱਲੀ ਯਾਰ।
ਆਧਾਰ ਕਾਰਡ ਹੈਗਾ?
ਮੈਂ ਤਾਂ ਜਾ ਆਇਆ, ਆਧਾਰ ਕਾਰਡ ਤਾਂ ਹੈਗਾ ਹੀ ਆ।
ਆਧਾਰ ਆਧਾਰ ਉਹ ਕਹਿੰਦਾ ਹੈ।
ਮੈਂ ਤਾਂ ਬਾਈ ਗਿਆ ਨਹੀਂਗਾ ਹਜ਼ੂਰ ਸਾਹਿਬ ਤੋਂ, ਉਂਝੋ ਕਹਿ ਦਈਏ ਮੈਂ ਤਾਂ ਕਦੇ ਵੀ ਨਹੀਂ ਗਿਆ ਹੈਗਾ।
ਮੈਂ ਵੀ ਨਹੀਂ ਗਿਆ ਹੈਗਾ।
ਹਾਂ,
ਬਾ
ਮੈਂ ਤਾਂ ਬਾਈ ਸਾਲ ਚ ਦੋ ਵਾਰ ਜਾਂਦਾ।
ਇਹ ਤਾਂ ਜਾਂਦਾ, ਇਹ ਤਾਂ ਹਰੇਕ ਸਾਲ ਰਹਿ ਜਾਂਦਾ।
ਸਾਲ ਚ ਨੂੰ ਦੋ ਨਹੀਂ, ਇੱਕ ਵਾਰੀ ਤਾਂ ਜਾਏ ਆਉਂਦਾ।
ਹਾਂ ਪੱਕਾ ਬਾਈ, ਦੋ ਵਾਰ।
ਕਿੰਨੇ ਸਾਲ ਹੋ ਗਏ ਜਾਂਦੇ ਨੂੰ?
ਮੈਂ ਲਾਕਡਾਊਨ ਚ ਇੱਕ ਸਾਲ ਨਹੀਂ ਗਿਆ, ਮੈਂ ਦੋ ਹਜ਼ਾਰ ਸੋਲਾਂ ਤੋਂ ਜਾਂਦਾ।
ਇਹ ਤਾਂ ਲੰਬਾ ਵਾ ਬਾਬਾ ਬਾਈ, ਇਹ ਨਹੀਂ ਹਟਦਾ ਹੈਗਾ।
ਅੱਛਾ ਨਹੀਂ, ਅੱਠ ਨੌ ਸਾਲ ਹੋ ਗਏ ਫਿਰ ਤਾਂ, ਅੱਠ ਨੌ ਸਾਲ ਹੋ ਗਏ।
ਪਟਨਾ ਸਾਹਿਬ ਵੀ ਜਾਇਆ ਬਾਈ ਮੈਂ, ਹਰਮ- ਪੰਜ ਤੱਕ ਤਾਂ ਆਪਾਂ ਦੇਖੇ ਪਏ ਆ।
ਉੱਥੇ ਜੇ ਬਠਿੰਡੇ ਆ ਸੋਰੀ, ਦਮਦਮਾ
ਸਭ ਜਾਏ ਸਭ।
ਜਗਤ ਹੇਮਕੁੰਟ ਸਾਹਿਬ ਜਾਇਆ?
ਦਮਦਮਾ ਸਾਹਿਬ ਹੈ। ਹੇਮਕੁੰਟ ਸਾਹਿਬ ਹੀ ਨਹੀਂ ਗਿਆ।
ਹੇਮਕੁੰਟ ਸਾਹਿਬ, ਹੇਮਕੁੰਟ ਸਾਹਿਬ ਤਾਂ ਮੈਂ ਵੀ ਜਾਇਆ ਬਾਈ।
ਕੌਣ ਕੌਣ?
ਹੇਮਕੁੰਟ ਸਾਹਿਬ।
ਮੈਂ ਤਾਂ ਜਾਇਆ ਬਾਈ, ਮੈਂ ਤਾਂ ਤਿੰਨ ਵਾਰ ਜਾਇਆ।
ਅਸੀਂ ਜਾਏ ਹੇਮਕੁੰਟ ਸਾਹਿਬ ਬਾਈ।
ਅੱਛਾ,
ਸਾਡਾ ਬਸ ਜਾਨੀ ਕਿ ਇੱਕ ਪਟਨਾ ਸਾਹਿਬ ਰਹਿੰਦਾ
ਸਭ ਹੋਏ ਪਏ।
ਐਤਕੀ ਪਲਾਨ ਬਣਦਾ ਤਾ ਜਿਹੜੀ ਪਿੱਛੇ ਲੰਘ ਕੇ ਗਈਆਂ, ਚੱਲ ਹੁੰਦਾ ਏ ਉਹ ਬੰਦੇ ਵਿੱਚ ਪਏ ਬੰਦੇ ਮੁੱਕਰ ਗਏ।
ਏ। ਹਾਂ।
ਬਸ ਯਾਰ ਸਾਡੀ ਤਾਂ ਜਹਾਜ਼
ਤੂੰ ਡਾਨ ਬਾਬੇ ਨਾਲ ਹੱਥ ਮਿਲਾ, ਕੋਈ ਚੱਕਰ ਨੀ, ਸਾਰੇ ਪਾਸੇ
ਮੈਂ ਡੌਨ ਨਾਲ ਹੀ
ਜਹਾਜ਼ ਦੀ ਤਰ
ਘੁਮਾ ਦੇਣਾ ਤੈਨੂੰ ਇਹਨੇ।
ਹੱਥ ਮਿਲਾਉਣਾ ਬਾਈ, ਡੌਨ ਨੇ ਪਾਰ ਪਾਰੇ ਤਾਰੇ ਕਰਨੇ ਆ,
ਸਾਡੀ ਜਹਾਜ਼ ਦੀ ਤਮੰਨਾ ਬਾਈ,
ਇਹਦੇ ਨਾਲ ਹੱਥ ਮਿਲਾ, ਸਾਰੇ ਪਾਸੇ ਘੁਮਾ ਦੇਣਾ।
ਇਹਨੇ ਪਾਰ ਕਰਨਾ ਆਪਣਾ ਨੂੰ।
ਜਹਾਜ਼ ਦੀ ਤਮੰਨਾ ਬਾਈ ਸਾਡੀ ਤਾਂ, ਜਹਾਜ਼ 'ਚ ਜਾਣਾ ਇਸ ਸਾਲ ਪੱਕਾ, ਬਾਬੇ ਨਾਨਕ ਦੀ ਕਿਰਪਾ ਨਾਲ।
ਅੱਛਾ, ਬਸ ਠੀਕ ਹੈ।
ਬਾਕੀ ਝੂਟਾ ਲੈਣਾ।
ਝੂਟਾ ਲੈਣਾ ਹੈ ਦੂਆ ਫੁੱਲਾਂ ਵਾਲੇ ਯਾਦ ਦਾ ਤਾਂ ਲੈ ਲਿਆ ਟਰੈਕਟਰ ਮਗਰ ਪਾ ਕੇ ਗਿਆ।
ਜਹਾਜ਼ ਦਾ ਝੂਟਾ ਲੈਣਾ।
ਹਾਂ ਆ ਵੀ ਯਾਰ ਬਾਹਰ ਤਾਂ ਕਿਸਮਤ ਚ ਹੈ ਨਹੀਂ, ਨਾ ਅਸੀਂ ਜਾਣਾ, ਘਰ ਛੱਡ ਨਹੀਂ ਸਕਦੇ ਸੀ ਆਪਣੇ ਇੰਡੀਆ।
ਹੂੰ, ਸਹੀ ਗੱਲ ਹੈ।
ਮੈਂ ਕਿਹਾ ਊਂ ਤਾਂ ਜਾਈਏ, ਇੰਡੀਆ 'ਚ ਤਾਂ ਜਾਈਏ।
ਇੱਕ ਸਾਈਡ ਨੂੰ ਚੱਲੇ ਹਨਾ।
ਹਾਂ, ਜਹਾਜ਼ ਦੀ ਝੂਟੀਆਂ ਲੈ ਲਈਏ ਕਹੇ।
ਇੱਕ ਸਾਈਡ ਨੂੰ ਜਾਓਗੇ,
ਕਿੰਨੀ ਕੁ ਟਿਕਟ ਹੋਊਗੀ
ਇੱਕ ਸਾਈਡ ਨੂੰ ਹੋਊਗੀ ਚੁਰਾਸੀ ਸੌ ਰੁਪਏ ਇੱਕ ਬੰਦੇ ਦਾ।
ਇੱਕ ਬੰਦੇ ਦਾ?
ਹੂੰ, ਚੁਰਾਸੀ ਸੌ ਇੱਕ ਬੰਦੇ ਦਾ।
ਹੂੰ,
ਦੋ ਸਾਈਡ ਦਾ ਹੋਊਗਾ ਇਹਨਾਂ।
ਨਾ ਨਾ, ਸਰਚ ਮਾਰ ਕੇ ਦੇਖ ਲਓ, ਚੁਰਾਸੀ ਸੌ ਰੁਪਈਆ।
ਹਾਂ
ਮੈਂ ਰੋਜ਼ ਆਹੀ ਕੰਮ ਕਰਦਾ।
ਇਹ ਸਾਰਾ ਕੁਝ ਦੇਖਦਾ ਏ।
ਅੱਛਾ, ਹੁਣ ਤਾਂ ਇਹ ਵੀ ਚਾਰ ਪੰਜ, ਹੁਣ ਤਾਂ ਇਹ ਵੀ ਪੰਜ ਕੁ ਹਜ਼ਾਰ ਹੋਊਗਾ।
ਨਾ ਨਾ, ਕਿੱਥੇ ਭੁੱਲੀ ਫਿਰਦਾ ਰਾਜ।
ਇਹ ਪੈਣਾ ਪੈਣਾ ਹੈਗੀ ਤੀ
ਕਿੱਥੇ ਤੇ ਆ ਹੁਣ, ਚੰਡੀਗੜ੍ਹ ਤੇ ਕਿੱਥੇ ਤੇ?
ਚੰਡੀਗੜ੍ਹ ਤੇ ਚੜ ਜੰਬਰ ਅੱਜ ਚੰਡੀਗੜ੍ਹ ਤੇ ਚੁਰਾਸੀ ਸੌ ਰੁਪਏ ਨੇਤਰ ਬਾਈ ਜਾ ਕੇ ਆ, ਇੱਕ ਬੰਦੇ ਚੁਰਾਸੀ ਸੌ।
ਪੰਜ ਗਏ ਯਾਰ ਮੈਨੂੰ ਲੱਗਦਾ ਹੈ।
ਅੱਛਾ ਚੱਲ ਕੋਈ ਗੱਲ ਨੀ,
ਅੱਛਾ,
ਚੱਲ ਕੋਈ ਗੱਲ ਨੀ, ਇੱਕ ਪਾਸੇ ਨੂੰ ਜਾਏਂਗੇ, ਦੂਜੇ ਪਾਸੇ ਟ੍ਰੇਨ ਚ ਆ ਜਾਉਂਗੇ ਭਾਈ।
ਝੂਟਾ ਲੈਣਾ। ਹਾਂ
ਕੋਈ ਗੱਲ ਨਹੀਂ, ਮਹਾਰਾਜ ਨੇ ਕਿਰਪਾ ਕਰਕੇ ਜਾਇਆ ਆਉਂਗੇ, ਕੋਈ ਚੱਕਰ ਨਹੀਂਗਾ।
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਲੱਗ ਗਏ ਟੈਨਸ਼ਨ ਤਾਂ ਲੈਣੀ ਨਹੀਂ ਯਾਰ।
ਬਾਕੀ ਹੁਣ ਫਿਰ ਪਰਸੋਂ ਛੁੱਟੀ ਤੈਨੂੰ?
ਛੁੱਟੀ ਮਾਰ ਲਾਂਗੇ ਤੇਰੇ ਵਾਸਤੇ ਜਾਣਾ ਹਾਜ਼ਰ।
ਨਾ ਨਾ ਮਾਰਨੀ ਨੀ ਬਾਈ, ਆਪਣਾ ਕੰਮ ਪਰ ਜਾਣਾ।
ਨਹੀਂ ਮਾਰ ਲਾਂਗੇ, ਨਾ ਨਾ ਸ਼ੁੱਕਰਵਾਰ ਨੂੰ ਛੁੱਟੀ ਮਾਰਨੀ ਭਾਈ।
ਹਾਂ
ਸ਼ੁੱਕਰਵਾਰ ਨੂੰ ਵੀ ਛੁੱਟੀ ਹੁੰਦੀ ਤਕਰੀਬਨ ਜੀ ਇਹਨੂੰ,
ਛੁੱਟੀ ਵੀ ਸ਼ੁੱਕਰਵਾਰ ਨੂੰ ਕੰਮ
ਉਹ
ਕੰਮ ਘੱਟੇ ਹੁੰਦਾ ਕੰਮ,
ਕਰਾ ਲਾਂਗੇ, ਕੋਈ ਗੱਲ ਨਹੀਂ, ਛੁੱਟੀ ਹੁੰਦੀ ਹੈ ਸ਼ੁੱਕਰਵਾਰ ਨੂੰ।
ਸਵੇਰੇ ਸਵੇਰੇ ਲਾ ਦੀ ਦੋ ਚਾਰ ਘੰਟੇ।
ਪਹਿਲਾਂ ਤੇਰਾ ਕੰਮ ਨਿਬੇੜ ਕੇ ਫਿਰ ਲਾ ਦਾਂਗੇ ਜਾਂ ਬਾਅਦ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਇੰਨੀ।
ਹੂੰ ਬਟ
ਕੋਈ ਚੱਕਰ ਨਹੀਂ ਹੈ।
ਬਾਕੀ ਸ਼ਹੀਦੀ ਜੋੜ ਮੇਲੇ ਸਾਡੀ ਛੁੱਟੀਆਂ ਵੱਜਣੀਆਂ ਬਾਈ,
ਸਹੀ ਗੱਲ।
ਹਾਂ ਫੇਰ ਛੁੱਟੀ ਹੋ ਚੱਲਣੀ।
ਤਿੰਨ ਚਾਰ ਪੰਜ ਛੁੱਟੀਆਂ
ਫੇਰ ਤਾਂ ਪੰਦਰਾਂ ਤਰੀਕ ਤੋਂ ਬਾਅਦ ਜਾਣ ਹੀ ਹੋਣਾ।
ਹੂੰ ਫੇਰ ਉੱਧਰ ਹੀ ਰਹਿਣਾ ਪੈਣਾ ਬਾਈ ਹਫ਼ਤਾ ਦਸ ਦਿਨ।
ਤਾਂ
ਦਸ ਦਿਨ ਬਾਈ ਲਾਉਣੇ ਪੈਣੇ, ਤਿੰਨ ਦਿਨ ਤਾਂ ਅੱਡੇ ਵਰੇ
ਦਸ ਦਿਨ।
ਫੇਰ ਫੇਰ ਐਂ
ਲਾਉਣੇ ਪੈਣੇ ਬਾਈ ਰੱਜ ਗਏ।
ਸਹੀ ਗੱਲ।
ਕਹਿ ਨਵੇਂ ਸਾਲ ਨੂੰ ਜਾਊਂਗਾ ਫਿਰ ਤਾਂ ਮੈਂ।
ਨਵੇਂ ਸਾਲ ਨੂੰ
ਤੇ ਬੜੀ ਸਭਾ ਵੀ ਦੇਖਣੀ ਆ, ਫਤਿਹਗੜ੍ਹ ਸਾਹਿਬ ਵੀ ਜਾਣਾ।
ਹਾਂ, ਬੜੀ ਸਭਾ ਨੂੰ ਵੀ ਯਾਰ ਉਹੀ ਗੱਲ, ਫਤਿਹਗੜ੍ਹ ਸਾਹਿਬ ਲਾ ਜਾਂਦੇ ਦੋ ਤਿੰਨ ਦਿਨ ਤਾਂ।
ਕੋਈ ਗੱਲ ਨਹੀਂ, ਸਾਰੀ ਉਮਰ ਹੀ ਕਮਾਉਣੇ ਪੈਸੇ ਯਾਰ, ਬਾਬਿਆਂ ਵਾਸਤੇ ਜਾਨ ਹਾਜ਼ਰ ਯਾਰ, ਕਿਆ ਕਰਨੇ ਅੱਗੇ ਕਿੰਨੇ ਇਕੱਠੇ ਕਰ ਲਏ ਜਿਹੜੇ ਹੁਣ ਵੀ ਪੰਦਰਾਂ ਦਿਨ ਚ ਇਕੱਠੇ ਕਰਨੇ ਆ।
ਆਰਾਮ ਨਾਲ। ਹਾਂ ਹਾਂ ਸਹੀ ਗੱਲ ਹੈ। ਨਾ ਨਾ
ਹੂੰ, ਸਹੀ ਗੱਲ ਆ।
ਹਾਂ ਠੀਕ ਨਹੀਂ ਬਾਈ, ਪੈਸਾ ਕਿਹਨੂੰ ਨਹੀਂ ਬਾਈ ਜਾਣਾ ਆਪਾਂ ਨੇ, ਕੋਈ ਗੱਲ ਨਹੀਂ, ਟੈਨਸ਼ਨ ਤਾਂ ਲੈਣੀ ਨਹੀਂ।
ਹੂੰ ਚਲੋ ਠੀਕ ਆ, ਬਾਕੀ ਸਮਾਚਾਰ ਕੱਲ੍ਹ ਨੂੰ ਦੱਸਾਂਗੇ ਜਿਵੇਂ ਹੋਇਆ ਨਾ।
ਹੂੰ,
ਚਲੋ ਠੀਕ ਆ ਬਾਬਾ ਜੀ, ਬੁਲਾਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਫਤਿਹ।
ਸਤਿ ਸ੍ਰੀ ਅਕਾਲ।